ਅਕਾਲੀ ਦਲ ਹੁਣ ਇਹ ਕਹਿ ਰਿਹਾ ਕਿ ਸਾਡਾ ਕਮਬੈਕ ਹੋ ਗਿਆ, ਇੱਕ ਪੁਆਇੰਟ ਲੱਭ ਰਿਹਾ ਸੀ ਕਿ ਜਿਸ ਤੇ ਥੋੜਾ ਜਿਹਾ ਉਹਨੂੰ ਉੱਪਰ ਜਾਵੇ। ਅਕਾਲੀ ਦਲ ਬੇਸ਼ੱਕ ਦੂਸਰੇ ਨੰਬਰ ਤੇ ਆਈ ਹੈ ਬੀਬੀ ਸੁਖਵਿੰਦਰ ਕੌਰ ਰੰਧਾਵਾ, ਪਰ ਅਕਾਲੀ ਦਲ ਦੇ ਲਈ ਇਹ ਜਿੱਤ ਤੋਂ ਘੱਟ ਥੋੜੀ ਹੈ। ਦੋ ਨੰਬਰ ਤੇ ਆਉਣ ਵਾਲੀ ਪਾਰਟੀ ਦਾ ਇਹ ਮੰਨਿਆ ਜਾ ਰਿਹਾ ਸੀ ਕਿ ਉਹ ਸਤਾਈ ਚ ਕੁਛ ਨਾ ਕੁਛ ਕਰੂਗੀ। ਡਰ ਇਹੀ ਸੀਗਾ ਅਕਾਲੀ ਦਲ ਨੂੰ ਜਾਂ ਸੁਖਬੀਰ ਬਾਦਲ ਨੂੰ ਇਸ ਚੋਣ ਦੇ ਵਿੱਚ ਕਿ ਯਾਰ ਉਧਰ ਤਿੰਨ ਪੰਥਕ ਧਿਰਾਂ ਇਕੱਠੀਆਂ ਨੇ, ਤਾਂ ਇਹ ਇਕੱਲੇ ਸੀ, ਔਰ ਇਕੱਲੇ ਹੋ ਕੇ ਵੀ ਦੂਸਰੇ ਨੰਬਰ ਤੇ ਆਉਣਾ, ਤੀਹ ਹਜ਼ਾਰ ਸਾਢੇ ਤੀਹ ਹਜ਼ਾਰ ਵੋਟ ਲੈਣਾ, ਠੀਕ ਹੈ, ਇਹ ਇਹ ਬਹੁਤ ਵੱਡਾ ਫੈਕਟ ਹੈਗਾ ਇੱਕ ਇਸ ਚੋਣ ਦੇ ਵਿੱਚ।
ਇਹ ਇਕੱਲੇ ਨੇ
ਬਾਕੀ ਹੋਰ ਪੰਥਕ ਜਥੇਬੰਦੀਆਂ ਸੀ ਸਾਰੀਆਂ ਮਨਦੀਪ ਸਿੰਘ ਦੇ ਨਾਲ ਸੀਗੀਆਂ।
ਨਾਲ ਹੋ ਗਈਆਂ, ਅਕਾਲੀ ਦਲ ਉਧਰ ਫਿਰ ਇਕੱਲਾ ਸੀ।
ਹਾਂ, ਤੇ ਮੰਨਿਆ ਜਾ ਰਿਹਾ ਸੀ ਕਿ ਮਨਦੀਪ ਸਿੰਘ ਤੇ ਹਰਮੀਤ ਸੰਧੂ ਦੇ ਵਿਚਕਾਰ ਮੁਕਾਬਲਾ ਹੋਊ।
ਹਾਂ, ਮੁਕਾਬਲਾ ਹੋਏਗਾ
ਮਨਦੀਪ ਸਿੰਘ ਨੇ ਚੋਣ ਹਾਰਨ ਤੋਂ ਬਾਅਦ ਬਿਆਨ ਦਿੱਤਾ, ਕਹਿੰਦੇ ਕਿ ਜੇ ਮੈਂ ਖੜਾ ਨਾ ਹੁੰਦਾ ਚੋਣ 'ਚ ਤਾਂ ਅਕਾਲੀ ਦਲ ਜਿੱਤ ਗਿਆ ਸੀ। ਕਿ ਕੰਚਨਪ੍ਰੀਤ ਦੇ ਰੂਪ 'ਚ ਸਾਨੂੰ ਮਾਝੇ ਹਲਕੇ ਦੇ ਵਿੱਚ ਇੱਕ ਨਵਾਂ ਆਗੂ ਮਿਲਿਆ
ਜਿਹੜਾ ਕਿ ਹੁਣ ਅੱਗੇ ਨੂੰ ਅਕਾਲੀ ਦਲ ਨੂੰ ਉੱਪਰ ਚੱਕੇਗਾ।
ਅੱਗੇ ਨੂੰ। ਹਾਂ, ਕਿਉਂਕਿ ਜਿਹੜੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੇ, ਉਹਨਾਂ ਦਾ ਜਿਹੜਾ ਸਾਰਾ ਹੀ ਚੋਣ ਪ੍ਰਚਾਰ ਸੀ ਉਹ ਉਹਨਾਂ ਦੀ ਬੇਟੀ ਕੰਚਨਪ੍ਰੀਤ ਦੇ ਮੋਢਿਆਂ ਤੇ ਸੀ। ਬੀਬੀ ਸੁਖਵਿੰਦਰ ਕੌਰ ਰੰਧਾਵਾ, ਉਹਨਾਂ ਦੀ ਜਿਹੜੀ ਬੇਟੀ ਕੰਚਨਪ੍ਰੀਤ ਕੌਰ ਆ ਨਾ, ਉਹ ਇੱਕ ਨਵਾਂ ਆਗੂ ਮਿਲਿਆ ਅਕਾਲੀ ਦਲ ਨੂੰ।
ਤਾਂ ਕਾਂਗਰਸ ਦਾ ਲਾ ਲਓ ਤੁਸੀਂ, ਕਾਂਗਰਸ ਦਾ ਦੇਖੋ ਰਾਜਾ ਵੜਿੰਗ ਦੇ ਜਿਹੜੇ ਬਿਆਨ ਆਉਂਦੇ ਰਹੇ ਆ, ਉਹ ਉਹਨਾਂ ਨੇ ਕਿੰਨਾ ਪ੍ਰਭਾਵ,
ਹਾਂ, ਉਹ ਸਾਰੇ ਮਰਵਾ ਗਏ। ਦੇਖੋ, ਕਰਨਵੀਰ ਨੇ ਜਿਹੜੇ ਉਹਨਾਂ ਦੇ ਉਮੀਦਵਾਰ ਨੇ ਬੱਲੂ ਜੀ, ਉਹ ਕਾਊਂਟਿੰਗ ਸੈਂਟਰ ਤੋਂ ਬਾਹਰ ਨਿਕਲੇ, ਪੱਤਰਕਾਰ ਉਹਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਜਾ ਰਹੇ ਨੇ ਵੀ ਹਾਂਜੀ ਤੁਹਾਡੀ ਹਾਰ ਦਾ ਤੁਸੀਂ ਕਾਰਨ ਕੀ ਮੰਨਦੇ ਹੋ?
ਕੀ ਕਹਿੰਦੇ ਨੇ,
ਉਸ ਵਿਚਾਰੇ ਬੰਦੇ ਤੋਂ ਇੰਨਾ ਨਮੋਸ਼ ਹੋ ਗਿਆ ਉਹ ਕਿ ਉਹਦੇ ਤੋਂ ਬੋਲੇ ਹੀ ਨਹੀਂ ਗਿਆ। ਹੁਣ ਗੱਲ ਇਹ ਕਹਿ ਰਿਹਾ ਵੀ ਇੱਕ ਤਾਂ ਉਹ ਪ੍ਰਧਾਨ ਦੇ ਖਿਲਾਫ ਬੋਲਣ ਵੀ ਤਾਂ ਕਿਵੇਂ ਬੋਲਣ, ਕੀ ਕਹਿ ਦੇਣ ਵੀ ਮੈਨੂੰ ਤਾਂ ਮੇਰਾ ਪ੍ਰਧਾਨ ਦੇ ਬਿਆਨਾਂ ਨੇ ਮਰਵਾਤਾ।
ਕੀ ਬੋਲਣਾ, ਗੱਲ ਤਾਂ ਪ੍ਰਧਾਨ ਨੇ ਮਰਵਾਤਾ ਸਾਨੂੰ ਤਾਂ,
ਦੋ ਨੰਬਰ ਤੇ ਆ ਸਕਦੀ ਸੀ ਕਾਂਗਰਸ, ਪਰ ਜਿਹੜੀ ਇਹ ਬਿਆਨਬਾਜ਼ੀ ਹੋ ਗਈ, ਇਹ ਇਹਦਾ ਨੁਕਸਾਨ ਸਿੱਧਾ ਕਾਂਗਰਸ ਦੇ ਉਮੀਦਵਾਰ ਨੂੰ ਗਿਆ ਤੇ ਬਾਕੀ ਧਿਰਾਂ ਨੂੰ ਫਾਇਦਾ ਹੋ ਗਿਆ।
ਪਰ ਬਿਆਨਬਾਜ਼ੀ ਹੈ
ਤਰੀਕੇ ਦੇ ਨਾਲ ਸਮਾਂ ਚੱਲ ਰਿਹਾ ਨਾ ਰਾਜਾ ਵੜਿੰਗ ਸਾਹਿਬ ਦਾ, ਉਹ ਕੋਈ ਬਾਹਲਾ ਠੀਕ ਨਹੀਂ ਹੈਗਾ। ਪਰ ਜਿਹੜੀ ਆਹ ਜਿਮਨੀ ਚੋਣ ਸੀਗੀ, ਇਹਨੇ ਤਾਂ ਡੈਂਟ ਪਾਤਾ ਨਾ ਰਾਜਾ ਵੜਿੰਗ ਦੀ ਪ੍ਰਧਾਨਗੀ ਤੇ ਵੀ ਪਾਤਾ, ਉਹਨਾਂ ਦੇ ਸਿਆਸੀ ਕਰੀਅਰ ਤੇ ਵੀ ਪਾਤਾ।
ਤਾਂ
ਸ਼ੁਰੂਆਤ ਰਾਜਾ ਵੜਿੰਗ ਨੇ ਆਪ ਹੀ ਕਰਾ ਲਈ ਹੈ, ਆਪਣੇ ਹੱਥੋਂ ਆਪ ਹੀ ਕਹਿੰਦੇ ਵੀ ਪੈਰਾਂ ਤੇ ਕੁਹਾੜੀ ਮਾਰ ਬੈਠੇ ਨੇ ਉਹ, ਤੇ ਹੁਣ ਉਹ ਜ਼ਰੂਰ ਕਾਂਗਰਸ ਪਾਰਟੀ ਸੋਚੂਗੀ।
ਕੁਹਾੜੀ ਮਾਰੀ ਹੈ।
ਰਾਓ ਜੀ, ਅੱਜ ਜਿਹੜੀ ਜਿਮਨੀ ਚੋਣ ਹੋਈ ਹੈ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਨੇ?
ਦੇਖੋ ਬੱਲੂ ਜੀ, ਗੱਲ ਜਿਹੜੀ ਜਿਮਨੀ ਚੋਣ ਸੀ ਨਾ, ਇਹ ਤੁਸੀਂ ਇਹ ਮਨਾ ਕੇ ਚੱਲੋ ਵੀ ਰੱਬ ਸੁੱਖ ਰੱਖੇ ਅੱਗੇ ਕੋਈ ਜਿਮਨੀ ਚੋਣ ਨਾ ਆਵੇ, ਕਿ ਇਹ ਲਾਸਟ ਜਿਮਨੀ ਚੋਣ ਸੀਗੀ। ਕਸ਼ਮੀਰ ਸਿੰਘ ਸੋਹਲ ਦਾ ਦੇਹਾਂਤ ਹੁੰਦਾ, ਹਾਲਾਂਕਿ ਉਹ ਦੋ ਹਜ਼ਾਰ ਬਾਈ ਦੇ ਵਿੱਚ ਇਸੇ ਸੀਟ ਤੋਂ ਉਹ ਜਿੱਤੇ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ। ਇਸ ਤੋਂ ਪਹਿਲਾਂ ਵੀ ਤਿੰਨ ਚਾਰ ਜਿਮਨੀ ਚੋਣਾਂ ਹੋਈਆਂ। ਸੋ ਜਿਮਨੀ ਚੋਣਾਂ ਦੇ ਵਿੱਚ ਜਿਹੜਾ ਹੁਣ ਤੱਕ ਦਾ ਇਤਿਹਾਸ ਰਿਹਾ, ਚਾਹੇ ਪੁਰਾਣੀਆਂ ਸਰਕਾਰਾਂ ਦਾ ਆਪਾਂ ਦੇਖ ਲਈਏ, ਜਿਹੜੀ ਸੱਤਾ ਧਿਰ ਹੈ ਉਹਨੂੰ ਐਜ ਮਿਲਦਾ, ਉਹਨੂੰ ਫਾਇਦਾ ਫਾਇਦਾ ਮਿਲਦਾ। ਉਹਦੇ 'ਚ ਇੱਕ ਗੱਲ ਇਹ ਹੁੰਦੀ ਹੈ ਕਿ ਜਿਹੜੀਆਂ ਆਮ ਚੋਣਾਂ ਹੁੰਦੀਆਂ ਨੇ, ਜਿਵੇਂ ਬਾਈ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਈਆਂ, ਉਹ 'ਚ ਤੁਸੀਂ ਦੇਖੋ ਵੀ ਲੋਕਾਂ ਨੂੰ ਨਹੀਂ ਪਤਾ ਸੀ ਵੀ ਕਿਹੜੀ ਪਾਰਟੀ ਜਿੱਤੂਗੀ, ਹਾਲਾਂਕਿ ਉਸ ਵੇਲੇ ਵੀ ਆਮ ਆਦਮੀ ਪਾਰਟੀ ਦੀ ਹਵਾ ਸੀ। ਤੇ ਜਦੋਂ ਜਿਹੜੀ ਜਿਮਨੀ ਚੋਣ ਹੁੰਦੀ ਆ, ਉਹਦੇ 'ਚ ਇੱਕ ਵੋਟਰ ਦੇ ਕੋਲ ਇਹ ਇੱਕ ਬੈਨੀਫਿਟ ਇਹ ਹੁੰਦਾ ਕਿ ਵੋਟਰ ਨੂੰ ਪਤਾ ਵੀ ਕਿਸ ਪਾਰਟੀ ਦੀ ਸਰਕਾਰ ਹੈ। ਹੁਣ ਵੋਟਰ ਵੀ ਸਿਆਣਾ ਹੋ ਗਿਆ, ਵੋਟਰ ਇਹ ਦੇਖਦਾ ਵੀ ਜਿਸ ਪਾਰਟੀ ਦੀ ਸਰਕਾਰ ਹੈ ਆਪਾਂ ਉਸ ਪਾਰਟੀ ਦਾ ਐਮ ਐਲ ਏ ਜਿਤਾ ਦਿੰਦੇ ਹਾਂ, ਕਿਉਂਕਿ ਆਪਾਂ ਨੂੰ ਤਾਂ ਪਤਾ ਆ। ਡਿੰਪੀ ਢਿੱਲੋਂ ਇੱਧਰੋਂ ਗਏ ਗਿੱਦੜਬਾਹਾ ਤੋਂ, ਉਹ ਵੀ ਜਿੱਤਣਾ ਆਸਾਨ ਨਹੀਂ ਸੀ, ਉਹਨਾਂ ਨੇ ਰਾਜਾ ਵੜਿੰਗ ਉਹਨਾਂ ਨੂੰ ਹਰਾਇਆ, ਦੇਖ ਲਓ। ਤੇ ਇਹ ਚੀਜ਼ਾਂ ਇੱਕ ਬੈਨੀਫਿਟ ਤਾਂ ਮਿਲਦਾ ਸੱਤਾਧਾਰੀ ਪਾਰਟੀ ਨੂੰ। ਦੂਸਰਾ ਜੇ ਗੱਲ ਇਹ ਆ ਕਿ ਹਰਮੀਤ ਸੰਧੂ ਕਿਸੇ ਵੇਲੇ ਅਕਾਲੀ ਦਲ 'ਚ ਸੀਗੇ, ਉਹ ਤਿੰਨ ਵਾਰ ਅਕਾਲੀ ਦਲ ਦੇ ਐਮ ਐਲ ਏ ਆਜ਼ਾਦ ਵੀ ਲੜੇ ਨੇ, ਤਿੰਨ ਵਾਰ ਉਹ ਸ਼ਾਇਦ ਵਿਧਾਇਕ ਬਣੇ ਹੋਏ ਨੇ।
ਪਹਿਲਾਂ ਆਜ਼ਾਦ ਵੀ ਲੜੇ ਨੇ, ਉਹ ਬੜੇ
ਸੋ ਅਕਾਲੀ ਦਲ ਅੱਜ ਇਹ ਵੀ ਬਿਆਨ ਦੇ ਰਿਹਾ ਵੀ ਜੇ ਹਰਮੀਤ ਸੰਧੂ ਆਮ ਆਦਮੀ ਪਾਰਟੀ 'ਚ ਨਾ ਜਾਂਦਾ, ਜੇ ਅਕਾਲੀ ਦਲ 'ਚ ਰਹਿ ਕੇ ਚੋਣ ਲੜਦਾ, ਤਾਂ ਇੱਕ ਤਾਂ ਉਹ ਰਿਜ਼ਲਟ ਉਲਟ ਹੋ ਸਕਦੇ ਸੀ।
ਉਲਟ ਹੋ ਸਕਦਾ ਸੀ।
ਹਾਂ, ਦੂਸਰਾ ਅਕਾਲੀ ਦਲ ਦੇ ਪੱਖ ਤੋਂ ਆਪਾਂ ਜੇਕਰ ਸੋਚੀਏ, ਅਕਾਲੀ ਦਲ ਬੇਸ਼ੱਕ ਦੂਸਰੇ ਨੰਬਰ ਤੇ ਆਈ ਹੈ ਬੀਬੀ ਸੁਖਵਿੰਦਰ ਕੌਰ ਰੰਧਾਵਾ, ਪਰ ਅਕਾਲੀ ਦਲ ਦੇ ਲਈ ਇਹ ਜਿੱਤ ਤੋਂ ਘੱਟ ਥੋੜ੍ਹੀ ਹੈ।
ਹਾਂ, ਦੇਖੋ ਤੁਸੀਂ ਬਾਨਵੇਂ ਚੋਂ ਇੱਕ ਰਹਿ ਗਿਆ ਸੀਗਾ ਤੇ ਹੁਣ ਕਿੱਥੇ ਜਾ ਕੇ ਉਹ ਪਕੜ ਕਰ ਲਈ ਉਹਨਾਂ ਨੇ।
ਹਾਂ ਹਾਂ, ਕਿੱਥੇ ਕਿੱਥੇ ਜਾ ਔਰ ਕਿੱਥੇ ਜਾ ਕੇ ਕਵਰ ਕੀਤਾ। ਸੋ ਅਕਾਲੀ ਦਲ ਨੂੰ ਜਿਹੜਾ ਲੋਕ ਦੇਖੋ ਦੋ ਨੰਬਰ ਤੇ ਆਇਆ, ਅਕਾਲੀ ਦਲ ਜਿੱਤਿਆ ਨਹੀਂ, ਪਰ ਅਕਾਲੀ ਦਲ ਦੇ ਤੁਸੀਂ ਲੀਡਰ ਨੂੰ ਫੋਨ ਕਰੋ, ਉਹਨਾਂ ਨੂੰ ਵਧਾਈਆਂ ਦਿਓ, ਹਾਂ ਉਹ ਵਧਾਈਆਂ ਕਬੂਲ ਕਰ ਰਹੇ ਨੇ।
ਹਾਂ, ਜਿੱਤਿਆ ਨਹੀਂ, ਉਹ ਜਿੱਤ ਦੇ ਬਰਾਬਰ ਸਮਝਦੇ ਆ, ਕਬੂਲ ਕਰਦੇ ਆ।
ਸੋ ਜਦੋਂ ਕੋਈ ਦੋ ਨੰਬਰ ਤੇ ਆਈ ਪਾਰਟੀ ਜਾਂ ਉਮੀਦਵਾਰ ਦੋ ਨੰਬਰ ਤੇ ਵਧਾਈਆਂ ਕਬੂਲ ਕਰੇ, ਤਾਂ ਸਮਝੋ ਕਿ ਉਸ ਪਾਰਟੀ ਦੇ ਲਈ ਉਹ ਕਿੰਨਾ ਅਹਿਮੀਅਤ ਰੱਖਦਾ ਦੋ ਨੰਬਰ ਤੇ ਆਉਣਾ। ਮੇਰੀ ਨਾ ਪ੍ਰੋਫੈਸਰ ਮਨਜੀਤ ਸਿੰਘ ਹੋਰਾਂ ਦੇ ਨਾਲ ਇੰਟਰਵਿਊ 'ਚ ਗੱਲਬਾਤ ਹੋਈ ਸੀ ਬੱਲੂ ਜੀ, ਤੇ ਉਹਨਾਂ ਨੇ ਇਹੀ ਕਿਹਾ ਸੀ, ਕਹਿੰਦੇ ਕਿ ਦੇਖੋ ਵੀ ਜਿਹੜੀ ਜਿਮਨੀ ਚੋਣ ਹੁੰਦੀ ਹੈ ਉਹ 'ਚ ਇੱਕ ਤਾਂ ਮੰਨ ਕੇ ਚੱਲੋ ਵੀ ਸੱਤਾ ਧਿਰ ਦਾ ਤਾਂ ਫਾਇਦਾ ਫਾਇਦਾ ਹੀ ਹੈ, ਕਿਉਂਕਿ ਪੁਲਿਸ ਉਹਨਾਂ ਦੇ ਥੱਲੇ, ਪ੍ਰਸ਼ਾਸਨ ਉਹਨਾਂ ਦੇ ਥੱਲੇ।
ਹਾਂਜੀ, ਹੂੰ ਫਾਇਦਾ ਹੀ। ਹਾਂ ਆਹ ਦੇਖ ਲਓ, ਸੁਖਬੀਰ ਉਹਨਾਂ ਨੇ ਐਸ ਐਸ ਪੀ ਨੂੰ ਫਿਰ ਕੰਪਲੇਂਟ ਕਰਕੇ ਕਰਵਾਈ ਹੈ।
ਹਾਂ, ਦੋ ਡੀ ਐਸ ਪੀ ਬਦਲੇ ਗਏ ਨੇ, ਇੱਕ ਐਸ ਐਸ ਪੀ ਬਦਲਿਆ ਜਾਣਾ ਚੋਣ ਕਮਿਸ਼ਨ ਦੇ ਵੱਲੋਂ।
ਤੇ ਹਾਂ,
ਇਹ ਚੀਜ਼ਾਂ ਦੱਸਦਾ ਨਾ ਕਿ ਕਿਤੇ ਨਾ ਕਿਤੇ ਤਾਂ ਗੜਬੜ ਹੋ ਰਹੀ ਸੀ।
ਵਰਕਰ ਵਰਕਰ ਇਹਨਾਂ ਦੇ ਪ੍ਰੋਪਰ ਕੰਮ ਕਰ ਰਹੇ ਸੀਗੇ, ਉਹ ਪੂਰੀ ਨਿਗਾਹ ਰੱਖੀ ਹੋਈ ਤੇ ਇਹਨਾਂ ਨੇ ਆਮ ਆਦਮੀ
ਪੂਰੀ ਪੂਰੀ ਨਿਗਾਹ। ਔਰ ਅਕਾਲੀ ਦਲ ਇਹੀ ਕਹਿੰਦਾ ਆ ਰਿਹਾ ਸੀ ਕਿ ਦੇਖੋ ਜੀ, ਸਾਡੇ ਵਰਕਰਾਂ ਦੇ ਉੱਤੇ, ਸਾਡੇ ਜਿਹੜੇ ਸਮਰਥਕ ਨੇ ਉਹਨਾਂ ਤੇ ਧੱਕੇ ਨਾਲ ਪਰਚੇ ਪਾਏ ਜਾ ਰਹੇ ਨੇ। ਔਰ ਉਹ ਚੋਣ ਕਮਿਸ਼ਨ ਨੇ ਦੇਖਿਆ, ਉਹਨੇ ਐਸਐਸਪੀ ਨੂੰ ਜਦੇ ਕਰਕੇ ਮਾਰਿਆ ਔਰ ਸਸਪੈਂਡ ਕੀਤਾ, ਉਹਨਾਂ ਦੀ ਜਗ੍ਹਾ ਦੂਸਰਾ ਆਇਆ।
ਸਸਪੈਂਡ
ਇਹਦਾ ਵੀ ਜੇਕਰ ਥੋੜਾ ਜਿਹਾ ਕਰ ਕਰਕੇ ਦੇਖੀਏ ਨਾ, ਇਹ ਦੋ ਕੁ ਦਿਨ ਪਹਿਲਾਂ ਹੋਇਆ। ਜੇ ਇਹ ਸ਼ਾਇਦ ਕਿਤੇ ਹਫਤਾ ਸੱਤ ਦਿਨ ਪਹਿਲਾਂ ਹੋ ਜਾਂਦਾ ਤਾਂ ਸ਼ਾਇਦ ਅਕਾਲੀ ਦਲ ਦੀ ਵੋਟ ਹੋਰ ਵੱਧ ਸਕਦੀ ਸੀ, ਹੋਰ ਵੱਧ ਸਕਦੀ ਸੀ।
ਹੋਰ ਵੱਧ ਜਾਂਦੀ।
ਤੇ ਦੂਸਰਾ ਇਹ ਹੈ ਕਿ ਅਕਾਲੀ ਦਲ ਹੁਣ ਇਹ ਕਹਿ ਰਿਹਾ ਕਿ ਸਾਡਾ ਕਮਬੈਕ ਹੋ ਗਿਆ, ਕਿਉਂਕਿ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਤਾਂ ਮੱਲੂ ਜੀ ਤੁਸੀਂ ਵੀ ਦੇਖੋ ਦੇਖਦੇ ਰਹੇ ਹੋ ਸਿਆਸਤ ਹੈ ਨਾ, ਕਿ ਡਾਊਨ ਹੀ ਗਿਆ ਅਕਾਲੀ ਦਲ।
ਹਾਂ, ਬਿਲਕੁਲ ਡਾਊਨ ਹੀ ਜਾ ਰਹੇ ਸੀਗੇ। ਹਾਂ, ਡਾਊਨ ਹੀ ਗਿਆ,
ਅਕਾਲੀ ਦਲ ਇੱਕ ਪੁਆਇੰਟ ਲੱਭ ਰਿਹਾ ਸੀ ਕਿ ਜਿਸ ਤੇ ਥੋੜਾ ਜਿਹਾ ਉਹਨੂੰ ਉੱਪਰ ਜਾਵੇ, ਜਿਵੇਂ ਉਹ ਗ੍ਰਾਫ ਨਹੀਂ ਹੁੰਦਾ ਕਿ ਥੱਲੇ ਹੀ ਜਾ ਰਿਹਾ, ਇੱਕ ਪੁਆਇੰਟ ਦੀ ਉਮੀਦ ਹੁੰਦੀ ਆ ਵੀ ਹੋਰ ਕਿੰਨਾ ਕੁ ਥੱਲੇ ਜਾਣਾ ਯਾਰ, ਕਿ ਹੁਣ ਕਦੇ ਉੱਪਰ ਚੱਲ।
ਉੱਪਰ ਜਾ ਰਹੇ, ਥੱਲੇ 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 ਜਾ ਰਹੇ ਸੀਗੇ। ਹਾਂ,
ਔਰ ਇਸ ਨੇ ਉਸ ਅਕਾਲੀ ਦਲ ਦੇ ਗ੍ਰਾਫ ਨੂੰ ਹੁਣ ਉੱਪਰ ਲੈ ਕੇ ਜਾ ਰਿਹਾ, ਔਰ ਇਹਦੇ 'ਚ ਪੂਰੇ ਪੰਜਾਬ 'ਚ ਜਾਊਗਾ।
ਉੱਪਰ ਚੱਕ ਕੇ ਲਈ।
ਹਾਲਾਂਕਿ ਦੇਖੋ ਪੰਥਕ ਸੀਟ ਸੀਗੀ ਤਰਨ ਤਾਰਨ ਵਾਲੀ, ਇਹ 'ਚ ਕੋਈ ਸ਼ੱਕ ਨਹੀਂ ਵੀ ਕਿ ਪੰਥਕ ਵੋਟਾਂ ਬਹੁਤ ਨੇ।
ਨਹੀਂ, ਹੁਣ ਜਿਹੜਾ ਦੂਜਾ ਅਕਾਲੀ ਦਲ ਬਣਿਆ ਸੀਗਾ, ਉਹਨਾਂ ਦੇ ਵੀ ਮਨ 'ਚ ਕੁਛ ਹੁਣ ਉਬਾਲ ਆ ਰਿਹਾ ਹੋਏਗਾ ਵੀ ਅਸੀਂ ਕੁਛ ਗੜਬੜ ਤਾਂ ਨਹੀਂ ਕਰਤੀ।
ਹਾਂ ਬਿਲਕੁਲ। ਹੁਣ ਤੁਸੀਂ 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 ਦੇਖੋ, ਮਨਦੀਪ ਸਿੰਘ ਹੋਰੀ ਚੋਣ ਲੜਨ ਦਾ ਐਲਾਨ ਕਰਦੇ ਨੇ, ਅਕਾਲੀ ਦਲ ਵਾਰਿਸ ਪੰਜਾਬ ਦੇ ਉਹਦੀ ਸਮਰਥਨ ਕਰਦੇ ਨੇ, ਜਾਂ ਉਹ ਤਾਂ ਕਹਤੇ ਕਿ ਸਾਡਾ ਹੀ ਉਮੀਦਵਾਰ ਹੈ।
ਹਾਂ, ਸਮਰਥਨ ਕਰਦੇ ਹਾਂ। ਹਾਂ,
ਅਕਾਲੀ ਦਲ ਮਾਨ ਆਉਂਦਾ, ਉਹ ਵੀ ਉਹਨਾਂ ਦੀ ਸਪੋਰਟ ਕਰ ਦਿੰਦਾ।
ਸਮਰਥਨ ਕਰਦੇ ਹਾਂ,
ਜਿਹੜੇ ਬਾਗੀ ਅਕਾਲੀ ਦਲ ਧੜਾ ਬਣ ਕੇ ਪੁਨਰ ਸੁਰਜੀਤ ਅਕਾਲੀ ਦਲ ਬਣਿਆ, ਉਹ ਵੀ ਉਧਰ ਕਰ ਦਿੰਦਾ।
ਉਹ ਵੀ ਸਮਰਥਨ ਕਰਦੇ
ਬਾਕੀ ਹੋਰ ਪੰਥਕ ਜਥੇਬੰਦੀਆਂ ਸੀ ਸਾਰੀਆਂ ਮਨਦੀਪ ਸਿੰਘ ਦੇ ਨਾਲ ਸੀਗੀਆਂ।
ਨਾਲ ਹੋ ਗਈਆਂ। ਅਕਾਲੀ ਦਲ ਉਧਰ ਫਿਰ ਇਕੱਲਾ ਸੀ।
ਹਾਂ, ਤੇ ਮੰਨਿਆ ਜਾ ਰਿਹਾ ਸੀ ਕਿ ਮਨਦੀਪ ਸਿੰਘ ਤੇ ਹਰਮੀਤ ਸੰਧੂ ਦੇ ਵਿਚਕਾਰ ਮੁਕਾਬਲਾ ਹੋਊਗਾ।
ਹਾਂ, ਮੁਕਾਬਲਾ ਹੋਏਗਾ।
ਤੁਸੀਂ ਦੇਖੋ ਕਿ ਇਹ ਜਿਹੜੀਆਂ ਫੇਸਬੁੱਕ ਜਾਂ ਸੋਸ਼ਲ ਮੀਡੀਆ ਸਾਈਟਾਂ ਨੇ ਇੱਕ ਵਾਰ ਫਿਰ ਗਲਤ ਹੋਈਆਂ ਨੇ।
ਹਾਂ, ਇਹ
ਗਲਤ ਇਸ ਕਰਕੇ ਹੋਈਆਂ ਨੇ ਕਿਉਂਕਿ ਸੋਸ਼ਲ ਮੀਡੀਆ ਤੇ ਤਾਂ ਤੁਸੀਂ ਸਿੱਧਾ ਮਨਦੀਪ ਮਨਦੀਪ ਸਿੰਘ ਨੂੰ ਜਿਤਾਤਾ ਸੀ, ਉਹ ਤੇ ਤਾਂ ਜਿੱਤੇ ਪਏ ਸੀ।
ਜਿਤਾਤਿਆ ਸੀ। ਹਾਂ ਜੀ, ਹਾਂ
ਔਰ ਕਈ ਵਾਰ ਇਹ ਹੁੰਦਾ ਨਾ ਕਿ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਚੈਨਲ ਵਾਲੇ ਜਾਂ ਪੱਤਰਕਾਰ ਜਿਹੜੇ ਨੇ, ਇੰਡੀਵਿਜੂਅਲ ਲੋਕ ਵੀ, ਉਹਨਾਂ ਇੱਕ ਪੋਸਟ ਪਾ ਦਿੰਦੇ ਨੇ ਵੀ ਕੌਣ ਜਿੱਤੂ ਤਰਨ ਤਾਰਨ ਤੋਂ।
ਹਾਂ, ਔਰ ਨੀਚੇ ਲੋਕ ਕਮੈਂਟ ਕਰਨੇ ਸ਼ੁਰੂ ਕਰ ਦਿੰਦੇ।
ਹੁਣ ਕਮੈਂਟ ਕਮੈਂਟ ਬਈ ਤੁਹਾਡੇ ਕੈਨੇਡਾ ਤੋਂ ਵੀ ਆ ਰਹੇ ਨੇ ਵੀ ਮਨਦੀਪ ਸਿੰਘ ਜਿੱਤੂਗਾ, ਹੈ ਕੋਈ ਪਟਿਆਲੇ ਤੋਂ ਬਿਲੋਂਗ ਕਰਦਾ ਤੇ ਉਹ ਉੱਥੇ ਕਮੈਂਟ ਕਰਦਾ, ਜਦੋਂ ਕਿ ਉਹਨਾਂ ਦੀ ਵੋਟ ਨਹੀਂ ਹੈ।
ਹਾਂ, ਜਿੱਤੂਗਾ ਜੀ, ਵੋਟ ਨਹੀਂ ਹੁੰਦੀ,
ਤਰਨ ਤਾਰਨ ਵਾਲੇ ਲੋਕ ਘੱਟ ਸੀਗੇ। ਸੋ ਇਹ ਇੱਕ ਨਾ ਉਹ ਸਾਬਤ ਹੋਇਆ ਕਿ ਸੋਸ਼ਲ ਮੀਡੀਆ ਤੇ ਜੋ ਤੁਹਾਨੂੰ ਦਿਖ ਰਹੀ ਹੈ ਤਸਵੀਰ, ਕਿ ਜ਼ਰੂਰੀ ਨਹੀਂ ਉਹ ਚੀਜ਼ਾਂ ਅੱਗੇ ਆ ਜਾਣ।
ਅੱਗੇ ਆ ਰਹੀਆਂ।
ਤੇ ਇਹਦੇ ਤੇ ਜੇ ਹੋਰ ਆਪਾਂ ਥੋੜ੍ਹਾ ਜਿਹਾ ਡੂੰਘਾਈ ਦੇ ਨਾਲ ਗੱਲ ਕਰੀਏ ਅਕਾਲੀ ਦਲ ਦੇ ਦੋ ਨੰਬਰ ਤੇ ਆਉਣ ਦੇ ਨਾਲ, ਪਾਲੀ ਭੁਪਿੰਦਰ ਹੋਣੀ ਉਹਨਾਂ ਨੇ ਇੱਕ ਪੋਸਟ ਪਾਈ ਅੱਜ, ਮੈਂ ਪੜ੍ਹ ਰਿਹਾ ਸੀ, ਤੇ ਉਹਨਾਂ ਨੇ ਜਿਹੜਾ ਇਸ਼ਾਰਾ ਕੀਤਾ ਨਾ, ਉਹ ਬਹੁਤ ਸੋਚਣ ਵਾਲੀ ਗੱਲ ਹੈ।
ਹੂੰ
ਉਹ ਕਹਿੰਦੇ ਕਿ ਤਰਨਤਾਰਨ ਜਿਹੜੀ ਚੋਣ ਸੀਟ ਹੈ, ਇਹ ਪੂਰੀ ਪੰਥਕ ਸੀਟ ਹੈ, ਤੇ ਪੰਥਕ ਸੀਟ ਦੇ ਉੱਤੇ ਇੱਕ ਤਾਂ ਗੱਲ ਹੈ ਕਿ ਸੱਤਾਧਿਰ ਪਾਰਟੀ ਫਿਰ ਦੁਬਾਰਾ ਜਿੱਤੀ ਹੈ, ਠੀਕ ਹੈ।
ਜਿੱਤੀ ਹੈ।
ਜੇ ਤੁਸੀਂ ਉਹ ਇਲਾਕਾ ਕਹਿੰਦੇ ਹੋ ਕਿ ਪੰਥਕ ਹੈ, ਤਾਂ ਪੰਥਕ ਵੋਟ ਹੋਣੀ ਚਾਹੀਦੀ ਹੈ ਤੁਹਾਡੀ, ਤੇ ਪੰਥਕ ਵੋਟ ਕਿਹਨੂੰ ਜਾਣੀ ਚਾਹੀਦੀ ਹੈ?
ਉਹ ਉਹ ਚਾਰ ਬੰਦਿਆਂ ਨੂੰ ਮਿਲ ਕੇ ਵੀ ਫੇਰ ਹੀ ਉਹ ਬਰਾਬਰ ਪਹੁੰਚ ਸਕੇ ਹੈਗੇ। ਦੇਖ ਲਓ ਸੀ, ਇਹ ਇਕੱਲੇ ਉਹਦਾ ਨਾਮ ਕਿਆ
ਹਾਂ, ਕਿ ਨਹੀਂ, ਇਹਦੇ 'ਚ ਇਹਦੇ 'ਚ ਪਾਲੀ ਭੁਪਿੰਦਰ ਇਹ ਕਹਿੰਦੇ ਨੇ ਕਿ ਜਿਹੜਾ ਤੁਸੀਂ ਪੰਥ ਦੀਆਂ ਗੱਲਾਂ ਕਰਦੇ ਹੋ, ਤੁਸੀਂ ਤੁਹਾਡਾ ਪੰਥ ਖਿੰਡਿਆ ਹੋਇਆ। ਉਹ ਹੁਣ ਖਿੰਡਿਆ ਹੋਇਆ ਦਾ ਕਿਵੇਂ ਆ?
ਖਿੰਡਿਆ ਹੋਇਆ ਹੈ।
ਅਕਾਲੀ ਦਲ ਇੱਕ ਪਾਸੇ ਆ, ਬਾਕੀ ਜਿਹੜੀਆਂ ਧਿਰਾਂ ਨੇ ਉਹ ਵੀ ਇੱਕ ਪਾਸੇ ਨੇ। ਹੁਣ ਪੰਥ ਦੋ ਪਾਸਿਓਂ ਖੜਾ ਹੋ ਗਿਆ ਨਾ, ਇੱਕ ਅਕਾਲੀ ਦਲ ਇੱਕ ਅਕਾਲੀ ਦਲ, ਬਾਕੀ ਜਿਹੜੇ ਬਾਕੀ ਧੜੇ ਸੀ ਉਹ ਵੰਡੇ ਗਏ।
ਹਾਂ, ਫਿਰ ਉਹ ਵੋਟ ਤਾਂ ਵੰਡੀ ਗਈ ਜਿਹੜੀ ਹੈਗੀ ਸੀਗੀ, ਵੰਡੇ ਗਏ,
ਅਕਾਲੀ ਪੰਥਕ ਵੋਟ ਤਾਂ ਵੰਡੀ ਗਈ।
ਵੰਡੀ ਗਈ।
ਇਹਦੇ 'ਚ ਫਾਇਦਾ ਕਿਹਦਾ ਹੋਣਾ ਸੀ?
ਆਮ ਆਦਮੀ ਪਾਰਟੀ ਦਾ ਫਾਇਦਾ ਹੋਇਆ।
ਕਾਂਗਰਸ ਦਾ ਹੋਣਾ ਸੀ, ਆਮ ਆਦਮੀ ਪਾਰਟੀ ਦਾ ਹੋਣਾ ਸੀ ਜਾਂ ਬੀਜੇਪੀ ਦਾ ਹੋਣਾ ਸੀ?
ਹਾਂ, ਪ੍ਰਧਾਨ ਹੋਣਾ ਸੀ
ਖੈਰ, ਉਹ ਬੀਜੇਪੀ ਜਾਂ ਕਾਂਗਰਸ ਨੂੰ ਤਾਂ ਗਿਆ ਨਹੀਂ ਫਾਇਦਾ, ਆਮ ਆਦਮੀ ਪਾਰਟੀ ਨੂੰ ਇਹਦਾ ਗਿਆ।
ਗਿਆ
ਸੋ ਇਹ ਚੀਜ਼ ਸੋਚਣ ਤੇ ਮਜਬੂਰ ਕਰਦੀ ਆ ਪਾਲੀ ਭੁਪਿੰਦਰ ਉਹਨਾਂ ਦੀ ਪੋਸਟ। ਉਹ ਕਹਿੰਦੇ ਕਿ ਜੇ ਇਸੇ ਤਰੀਕੇ ਨਾਲ ਰਿਹਾ ਤੇ ਫਿਰ ਜਿਹੜੀ ਪੰਜਾਬ ਦੀ ਸਿਆਸਤ ਆ ਨਾ, ਉਹ ਹਿੰਦੂਆਂ ਦੇ ਉੱਤੇ ਜਾਂ ਫਿਰ ਸ਼ਹਿਰੀ ਵੋਟਰਾਂ ਦੇ ਉੱਤੇ ਜਾਂ ਫਿਰ ਦਲਿਤ ਵੋਟਰਾਂ ਦੇ ਉੱਤੇ ਡਿਪੈਂਡ ਕਰ ਜੂ ਪੂਰੇ ਤਰੀਕੇ ਦੇ ਨਾਲ। ਹਾਲਾਂਕਿ ਇਹ ਇਹ ਸਾਰੇ ਜਿਹੜੇ ਭਾਈਚਾਰੇ ਨੇ ਇਹਨਾਂ ਦਾ ਯੋਗਦਾਨ ਪੂਰਾ, ਪਰ ਕਿਉਂਕਿ ਜੱਟ ਸਿੱਖ ਵੋਟ ਜ਼ਿਆਦੇ ਆ ਨਾ ਪੰਜਾਬ 'ਚ, ਸੋ ਜੇ ਉਹ ਪੰਥਕ ਵੋਟ ਆ, ਉਹ ਕਹਿੰਦੇ ਜੇ ਇਦਾਂ ਹੀ ਵੰਡਦੀ ਰਹੀ ਤੇ ਫਿਰ ਨਾ ਆ ਪੰਥਕ ਏ ਜਿੱਤੇ ਨਾ ਬੀ ਜਿੱਤੇ, ਵੀ ਇਹਦੇ 'ਚ ਫਾਇਦਾ ਬਾਕੀ ਧਿਰਾਂ ਦਾ ਹੋ ਜਾਣਾ।
ਤਾਂ ਫੇਰ ਤਾਂ ਨਾ ਉਹ ਜਿੱਤੇ।
ਸੋ ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ ਨੇ।
ਕਾਂਗਰਸ ਦਾ ਲਾ ਲਓ ਤੁਸੀਂ, ਕਾਂਗਰਸ ਦਾ ਦੇਖੋ ਰਾਜਾ ਵੜਿੰਗ ਦੇ ਜਿਹੜੇ ਬਿਆਨ ਆਉਂਦੇ ਰਹੇ ਆ, ਉਹ ਉਹਨਾਂ ਨੇ ਕਿੰਨਾ ਪ੍ਰਭਾਵ ਮਰਵਾ ਗਏ ਇਹਨਾਂ ਨੂੰ।
ਹਾਂ, ਉਹ ਸਾਰੇ ਮਰਵਾ ਗਏ ਦੇਖੋ ਸਾਰੇ। ਹੁਣ ਜਿਹੜੇ ਕਰਨਵੀਰ ਨੇ, ਜਿਹੜੇ ਉਹਨਾਂ ਦੇ ਉਮੀਦਵਾਰ ਨੇ ਬੱਲੂ ਜੀ, ਉਹ ਕਾਊਂਟਿੰਗ ਸੈਂਟਰ ਤੋਂ ਬਾਹਰ ਨਿਕਲੇ, ਪੱਤਰਕਾਰ ਉਹਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਜਾ ਰਹੇ ਨੇ ਵੀ ਹਾਂਜੀ ਤੁਹਾਡੀ ਹਾਰ ਦਾ ਤੁਸੀਂ ਕਾਰਨ ਕੀ ਮੰਨਦੇ ਹੋ?
ਕੀ ਕਹਿੰਦੇ ਆ,
ਉਸ ਵਿਚਾਰੇ ਬੰਦੇ ਤੋਂ ਇੰਨਾ ਨਮੋਸ਼ ਹੋ ਗਿਆ ਉਹ ਕਿ ਉਹਦੇ ਤੋਂ ਬੋਲੇ ਹੀ ਨਹੀਂ ਗਿਆ। ਉਹ ਬਿਨਾਂ ਬੋਲੇ ਪੱਤਰਕਾਰਾਂ ਨੂੰ ਜਵਾਬ ਦਿੱਤੇ ਬਿਨਾਂ ਕਾਊਂਟਿੰਗ ਸੈਂਟਰ ਚੋਂ ਨਿਕਲੇ ਤੇ ਗੱਡੀ 'ਚ ਬੈਠ ਕੇ ਚਲੇ ਗਏ। ਹੁਣ ਇਹ ਗੱਲ ਕੀ ਕਹਿ ਰਹੀ ਹੈ? ਹੁਣ ਗੱਲ ਇਹ ਕਹਿ ਰਿਹਾ ਵੀ ਇੱਕ ਤਾਂ ਉਹ ਪ੍ਰਧਾਨ ਦੇ ਖਿਲਾਫ ਬੋਲਣ ਵੀ ਤਾਂ ਕਿਵੇਂ ਬੋਲਣ, ਕੀ ਕਹਿ ਦੇਣ ਵੀ ਮੈਨੂੰ ਤਾਂ ਮੇਰਾ ਪ੍ਰਧਾਨ ਦੇ ਬਿਆਨਾਂ ਨੇ ਮਰਵਾਤਾ।
ਕੀ ਬੋਲਣਾ ਗੱਲ ਤਾਂ ਪ੍ਰਧਾਨ ਨੇ ਮਰਵਾਤਾ ਸਾਨੂੰ ਤਾਂ। ਹਾਂ,
ਹੁਣ ਉਹ ਗੁੱਸਾ ਉਹਦੇ ਮਨਾਂ ਦੇ ਵਿੱਚ ਹੈਗਾ ਜਿਹੜੇ ਬੁਰਜ ਸਾਹਿਬ ਨੇ ਕਿ ਯਾਰ ਵੀ ਇਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ। ਔਰ ਹਾਲਾਂਕਿ ਦੋ ਨੰਬਰ ਤੇ ਆ ਸਕਦੀ ਸੀ ਕਾਂਗਰਸ, ਪਰ ਜਿਹੜੀ ਇਹ ਬਿਆਨਬਾਜ਼ੀ ਹੋ ਗਈ, ਇਹ ਇਹਦਾ ਨੁਕਸਾਨ ਸਿੱਧਾ ਕਾਂਗਰਸ ਦੇ ਉਮੀਦਵਾਰ ਨੂੰ ਗਿਆ ਤੇ ਬਾਕੀ ਧਿਰਾਂ ਨੂੰ ਫਾਇਦਾ ਹੋ ਗਿਆ।
ਪਰ ਬਿਆਨਬਾਜ਼ੀ ਹੈ। ਤੁਹਾਨੂੰ ਕੀ ਲੱਗਦਾ ਵੀ ਜਿਹੜਾ ਹੁਣ ਇਹ ਇਲੈਕਸ਼ਨ ਦਾ ਰਿਜ਼ਲਟ ਆਇਆ, ਕਾਂਗਰਸ ਵਾਲੇ ਕੀ ਹੁਣ ਰਾਜਾ ਵੜਿੰਗ ਨੂੰ ਕੁਝ ਚੇਂਜ ਕਰਨ ਦੀ ਸੋਚਣਗੇ ਵੀ ਅਗਲੀ ਸਤਾਈ ਦੀ ਤਿਆਰੀ ਵਾਸਤੇ ਵੀ ਕੋਈ ਨਵਾਂ ਪ੍ਰਧਾਨ ਲਾਇਆ ਜਾਏਗਾ?
ਹੂੰ ਨਹੀਂ,
ਸਿੱਧੂ ਦੀ ਜਿਵੇਂ ਗੱਲ ਆ ਰਹੀ ਹੈ, ਨਵਜੋਤ ਸਿੱਧੂ ਦੀ। ਰਾਓ ਜੀ,
ਦੇਖੋ ਇੱਕ ਗੱਲ ਤਾਂ ਬੱਲੂ ਜੀ ਤੈਅ ਹੈਗੀ ਆ ਕਿ ਜਿਸ ਤਰੀਕੇ ਦੇ ਨਾਲ ਸਮਾਂ ਚੱਲ ਰਿਹਾ ਨਾ ਰਾਜਾ ਵੜਿੰਗ ਸਾਹਿਬ ਦਾ, ਉਹ ਕੋਈ ਬਾਹਲਾ ਠੀਕ ਨਹੀਂ ਹੈਗਾ।
ਉਹ ਠੀਕ ਨਹੀਂ ਹੈ। ਉਹ ਗਿੱਦੜਬਾਹਾ ਤੋਂ ਤੁਸੀਂ ਬਤੌਰ ਪ੍ਰਧਾਨ ਆਪਣੀ ਸੀਟ ਵੀ ਤੁਸੀਂ ਹਾਰ ਗਏ, ਉਹ ਵੀ ਇੱਕ ਵੱਡਾ ਸੈਟਬੈਕ ਸੀਗਾ ਰਾਜਾ ਵੜਿੰਗ ਦੇ ਲਈ।
ਸੀਟ ਵੀ ਹਾਰ ਗਏ,
ਤੇ ਤਰਨਤਾਰਨ, ਹਾਲਾਂਕਿ ਰਾਜਾ ਵੜਿੰਗ ਦਾ ਕੱਦ ਕਿੱਥੋਂ ਵਧਿਆ ਸੀ? ਲੁਧਿਆਣਾ ਤੋਂ, ਜਿਹੜੀ ਉਹ ਲੋਕ ਸਭਾ ਦੀ ਜਿੱਤ ਗਏ ਸੀ।
ਲੋਕ ਸਭਾ ਦੀ ਸੀਟ ਜਿੱਤੇ ਸੀਗੇ,
ਉਹਦੇ 'ਚ ਇੱਕ ਕਾਰਨ ਇਹ ਵੀ ਸੀ, ਉਹਦੇ 'ਚ ਨਾ ਜਿਹੜੇ ਲੁਧਿਆਣੇ ਹਲਕੇ ਦੇ ਵੋਟਰ ਸੀਗੇ ਉਹ ਕਿਤੇ ਨਾ ਕਿਤੇ ਰਵਨੀਤ ਬਿੱਟੂ ਤੋਂ ਗੁੱਸੇ ਹੋ ਗਏ ਸੀ। ਬੱਲੂ ਗੁੱਸੇ ਇਸ ਕਰਕੇ ਹੋ ਗਏ ਕਿ ਉਹ ਲੋਕ ਪਾਰਟੀ ਕਾਂਗਰਸ ਨਾਲ ਵੀ ਜੁੜੇ ਹੋਏ ਸੀ, ਰਵਨੀਤ ਬਿੱਟੂ ਦੇ ਨਾਲ ਵੀ ਜੁੜੇ ਹੋਏ ਸੀ। ਉੱਥੇ ਲੋਕਾਂ ਨੂੰ ਇਹ ਲੱਗਿਆ ਕਿ ਬਿੱਟੂ ਨੇ ਬਈ ਇਹ ਗਲਤ ਕੀਤਾ, ਔਰ ਜੇ ਉਹ ਚੀਜ਼ ਨਾ ਹੁੰਦੀ, ਉਹ ਸੈਂਟੀਮੈਂਟ ਵੋਟਰਾਂ ਦਾ ਨਾ ਹੁੰਦਾ, ਤੇ ਫਿਰ ਰਵਨੀਤ ਬਿੱਟੂ ਉੱਥੋਂ ਜਿੱਤਦੇ।
ਤਾਂ ਫਿਰ ਜਿੱਤ ਜਾਣਾ ਸੀਗਾ ਉਹਨੇ।
ਸੋ ਇਸ ਗੱਲ ਦਾ ਫਾਇਦਾ ਰਾਜਾ ਵੜਿੰਗ ਨੂੰ ਮਿਲਿਆ।
ਮਿਲਿਆ
ਪਰ ਜਿਹੜੀ ਆਹ ਜਿਮਨੀ ਚੋਣ ਸੀਗੀ, ਇਹਨੇ ਤਾਂ ਡੈਂਟ ਪਾਤਾ ਨਾ ਰਾਜਾ ਵੜਿੰਗ ਦੀ ਪ੍ਰਧਾਨਗੀ ਤੇ ਵੀ ਪਾਤਾ, ਉਹਨਾਂ ਦੇ ਸਿਆਸੀ ਕਰੀਅਰ ਤੇ ਵੀ ਪਾਤਾ, ਕਿਉਂਕਿ ਜਿਹੜਾ ਸਰਦਾਰ ਬੂਟਾ ਸਿੰਘ ਹੋਰਾਂ ਤੇ ਉਹਨਾਂ ਨੇ ਬਿਆਨ ਦਿੱਤਾ ਨਾ ਬੱਲੂ ਜੀ, ਔਰ ਬੱਚਿਆਂ ਦੇ ਜੂੜੇ ਦੇ ਨਾਲ, ਉਹ ਚੀਜ਼ਾਂ ਛੋਟੀਆਂ ਨਹੀਂ, ਉਹ ਤੁਹਾਡੀਆਂ ਲੰਬੀਆਂ ਜਾਣੀਆਂ।
ਤਾਂ ਬਿਆਨ ਦਿੱਤਾ ਤੇ ਬੱਚਿਆਂ ਦੇ, ਹਾਂ ਹਾਂ
ਜੇ ਤੁਸੀਂ ਕਹੋ ਕਿ ਇਹ ਤਰਨ ਤਾਰਨ ਦੇ ਵਿੱਚ ਹੀ ਖਤਮ ਹੋ ਜਾਣਗੀਆਂ, ਨਾ,
ਨਹੀਂ, ਇਹ ਅਗਲੇ ਇਲੈਕਸ਼ਨ 'ਚ ਵੀ ਇਹਨਾਂ ਨੂੰ ਤੰਗ ਕਰੂਗੀ।
ਇਹ ਸਤਾਈ 'ਚ ਵੀ ਜਾਣਗੀਆਂ।
ਹਾਂ
ਔਰ ਤੁਸੀਂ ਇਹ ਦੇਖੋ ਕਿ ਇਹੀ ਚੀਜ਼ ਆਧਾਰ ਬਣ ਸਕਦਾ ਕਾਂਗਰਸ ਦੇ ਪ੍ਰਧਾਨ ਨੂੰ ਬਦਲਣ ਦਾ। ਸਤਾਈ ਤੋਂ ਜਿਹੜਾ ਤੁਸੀਂ ਸਵਾਲ ਕਰਿਆ ਨਾ, ਜਿਵੇਂ ਸਿੱਧੂ ਸਾਹਿਬ ਦੀ ਵੀ ਚਰਚਾ ਹੋ ਰਹੀ ਹੈ ਜਾਂ ਕੋਈ ਵੀ ਏ ਬੀ ਸੀ ਕੋਈ ਵੀ ਹੋ ਸਕਦਾ, ਪਰ ਇਹ ਇੱਕ ਲੱਗਦਾ ਕਿ ਇਹ ਸ਼ੁਰੂਆਤ ਰਾਜਾ ਵੜਿੰਗ ਨੇ ਆਪ ਹੀ ਕਰਾ ਲਈ ਹੈ, ਆਪਣੇ ਹੱਥੋਂ ਆਪ ਹੀ ਕਹਿੰਦੇ ਵੀ ਪੈਰਾਂ ਤੇ ਕੁਹਾੜੀ ਮਾਰ ਬੈਠੇ ਨੇ ਉਹ।
ਹਾਂ ਹਾਂ ਏ ਬੀ ਸੀ ਕੋਈ ਵੀ, ਹਾਂ ਕਹਾੜੀ ਮਾਰੀ ਹੈ।
ਤੇ ਹੁਣ ਉਹ ਜ਼ਰੂਰ ਕਾਂਗਰਸ ਪਾਰਟੀ ਸੋਚੂਗੀ ਵੀ ਅਸੀਂ ਕਰਨਾ ਕੀ ਹੈ। ਦੇਖੋ ਬਿਹਾਰ 'ਚ ਕਾਂਗਰਸ ਦਾ, ਆਰ ਜੇ ਡੀ ਦਾ ਕੀ ਹਾਲ ਹੋਇਆ ਉਹ ਅਸੀਂ ਦੇਖ ਰਹੇ ਹਾਂ ਨਾ।
ਹਾਂ, ਉੱਥੇ ਦਾ ਹੀ ਬਹੁਤ ਬੁਰਾ ਹਾਲ ਹੋਇਆ ਹੈ, ਦੇਖ ਰਹੇ ਹਾਂ। ਹਾਂ, ਹਲੇ
ਸੋ ਹੁਣ ਕਾਂਗਰਸ ਦਾ ਜੇ ਪੰਜਾਬ 'ਚੋਂ ਸਤਾਈ ਦੇ ਵਿੱਚ ਕੁਛ ਕਮ ਕਮਬੈਕ ਹੋਣਾ ਜਾਂ ਕਾਂਗਰਸ ਕਰਨਾ ਚਾਹੁੰਦੀ ਹੈ ਤਾਂ ਤੁਹਾਨੂੰ ਇੱਕ ਲੀਡਰ ਵਧੀਆ ਚਾਹੀਦਾ, ਇੱਕ ਐਸਾ ਲੀਡਰ ਚਾਹੀਦਾ।
ਤਾਂ ਕੋਈ ਪ੍ਰਧਾਨ ਵਧੀਆ ਲਾਣਾ ਪਏਗਾ, ਜਿਹੜਾ ਕਿ ਲੀਡਰ ਵਧੀਆ ਚਾਹੀਦਾ, ਜਿਹੜਾ ਸਾਰੇ ਹੁਣ ਇਹਨਾਂ ਦੇ ਗੁੱਟ ਕਿੰਨੇ ਬਣੇ ਹੋਏ ਆ, ਪੰਜ ਛੇ ਗੁੱਟ ਬਣੇ ਹੋਏ ਆ, ਜੇ ਉਹ ਸਾਰਿਆਂ ਨੂੰ ਇੱਕ ਕਰਨਾ ਆ ਤਾਂ ਇਹੋ ਜਿਹਾ ਬੰਦਾ ਇਹਨਾਂ ਨੂੰ ਲਾਣਾ ਪਏਗਾ ਵੀ ਜਿਹੜਾ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਛਤਰੀ ਦੇ ਥੱਲੇ ਲਿਆਏ।
ਹੁਣ ਦੇਖੋ ਆਪ, ਹਾਂ ਬਿਲਕੁਲ, ਹੂੰ, ਔਰ ਇਹ ਬਹੁਤ ਇੰਪੋਸੀਬਲ ਗੱਲ ਹੈ। ਜਦੋਂ ਤੱਕ ਕੈਪਟਨ ਅਮਰਿੰਦਰ ਸਿੰਘ ਹੁੰਦੇ ਸੀ, ਹਾਲਾਂਕਿ ਉਦੋਂ ਵੀ ਰਾਜਾ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ ਉਹ ਉਹ ਸਾਹਮਣੇ ਖੜੇ ਨਜ਼ਰ ਆਉਂਦੇ ਸੀ, ਪਰ ਕੈਪਟਨ ਸਾਹਿਬ ਦਾ ਔਰਾ ਐਸਾ ਸੀਗਾ ਨਾ ਕਿ ਉਹ ਰਾਜਾ ਆਪਣਾ ਪ੍ਰਤਾਪ ਸਿੰਘ ਬਾਜਵਾ ਨੂੰ ਵੀ ਥੋੜ੍ਹਾ ਜਿਹਾ ਸੈਟਲ ਕਰ ਦਿੰਦੇ ਸੀ ਵੀ ਚਲੋ ਕੋਈ ਨਹੀਂ, ਤੁਹਾਨੂੰ ਆਪਾਂ ਰਾਜ ਸਭਾ ਭੇਜ ਦਿੰਦੇ ਆ, ਤੁਹਾਨੂੰ ਅਸੀਂ ਐਮਪੀ ਜਿਤਾ ਦਾਂਗੇ, ਇਸ ਤਰੀਕੇ ਨਾਲ ਸੈਟਿੰਗ।
ਆਂਦੇ ਸੀ, ਸੈਟਲ ਕਰਕੇ ਰੱਖਦੇ ਸੀ। ਹਾਂ,
ਕਿਉਂਕਿ ਬਾਕੀ ਦੇ ਜਿਹੜੇ ਸਾਰੇ ਲੀਡਰ ਸੀ ਉਹ ਕਮਾਂਡ ਮੰਨਦੇ ਸੀ ਕੈਪਟਨ ਅਮਰਿੰਦਰ ਸਿੰਘ ਦੀ। ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਇਸ ਵੇਲੇ ਕਾਂਗਰਸ ਕੋਲ ਐਸਾ ਲੀਡਰ ਨਹੀਂ ਵੀ ਜਿਹੜੇ ਸਾਰੇ ਉਹਦੀ ਛਤਰੀ ਦੇ ਹੇਠ ਚੱਲਣ।
ਕੋਈ ਨਹੀਂ।
ਹਰ ਬੰਦਾ ਕਹਿੰਦਾ ਚੰਨੀ ਸਾਹਿਬ ਦੀ ਅੱਡ ਛਤਰੀ ਹੈ, ਬਾਜਵਾ ਸਾਹਿਬ ਅੱਡ ਹੈ, ਵੜਿੰਗ ਸਾਹਿਬ ਵੀ ਅੱਡ ਫਿਰਦੇ ਨੇ, ਸੁੱਖੀ ਰੰਧਾਵਾ ਚਲੇ ਜਾਓ ਉਹ ਕਹਿਣਗੇ ਕਿ ਸਾਡੀ ਛਤਰੀ ਅਲੱਗ ਹੈ।
ਹਾਂ, ਸਾਡਾ ਆਪਣੇ ਸਾਡੇ ਛਤਰ
ਸੋ ਇਹ ਛਤਰੀਆਂ ਜਦੋਂ ਇਕੱਠੀਆਂ ਨਹੀਂ ਹੁੰਦੀਆਂ, ਜਦ ਤੱਕ ਕਾਂਗਰਸ ਦਾ ਕੁਝ ਬਣਨਾ ਨਹੀਂ, ਤੇ ਫਿਰ ਵਿਰੋਧੀਆਂ ਦਾ ਹੀ ਫਾਇਦਾ ਹੁੰਦਾ, ਜਿਹੜੀ ਵਿਰੋਧੀ ਧਿਰ 'ਚ। ਔਰ ਇੱਕ ਹੋਰ ਗੱਲ ਇੰਟਰਸਟਿੰਗ, ਤਰਨ ਤਾਰਨ ਦੀ ਇਲੈਕਸ਼ਨ ਦੇ ਵਿੱਚ ਬੀਬੀ ਸੁਖਵਿੰਦਰ ਕੌਰ ਰੰਧਾਵਾ, ਉਹਨਾਂ ਦੀ ਜਿਹੜੀ ਬੇਟੀ ਕੰਚਨਪ੍ਰੀਤ ਕੌਰ ਆ ਨਾ, ਉਹ ਇੱਕ ਨਵਾਂ ਆਗੂ ਮਿਲਿਆ ਅਕਾਲੀ ਦਲ ਨੂੰ। ਵਿਰਸਾ ਸਿੰਘ ਵਲਟੋਹਾ ਨੇ ਅੱਜ ਗੱਲਬਾਤ ਜਦੋਂ ਮੇਰੀ ਉਹਨਾਂ ਨਾਲ ਹੋ ਰਹੀ ਸੀ, ਉਹਨਾਂ ਨੇ ਮੰਨਿਆ, ਇਹ ਕਹਿੰਦੇ ਕਿ ਕੰਚਨਪ੍ਰੀਤ ਦੇ ਰੂਪ 'ਚ ਸਾਨੂੰ ਮਾਝੇ ਹਲਕੇ ਦੇ ਵਿੱਚ ਇੱਕ ਨਵਾਂ ਆਗੂ ਮਿਲਿਆ
ਜਿਹੜਾ ਕਿ ਹੁਣ ਅੱਗੇ ਨੂੰ ਅਕਾਲੀ ਦਲ ਨੂੰ ਉੱਪਰ ਚੱਕੇਗਾ।
ਅੱਗੇ ਨੂੰ। ਹਾਂ, ਕਿਉਂਕਿ ਜਿਹੜੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੇ, ਉਹਨਾਂ ਦਾ ਜਿਹੜਾ ਸਾਰਾ ਹੀ ਚੋਣ ਪ੍ਰਚਾਰ ਸੀ ਉਹ ਉਹਨਾਂ ਦੀ ਬੇਟੀ ਕੰਚਨਪ੍ਰੀਤ ਦੇ ਮੋਢਿਆਂ ਤੇ ਸੀ। ਔਰ ਕੰਚਨ, ਹਾਂ,
ਦੇਖ ਲਓ ਫਿਰ ਨੌਜਵਾਨ ਲੜਕੀ ਲੈ ਗਈ ਖਿੱਚ ਕੇ ਸਾਰਿਆਂ ਨੂੰ।
ਔਰ ਤੁਸੀਂ ਦੇਖੋ ਕਿ ਉਹ ਪੁਲਿਸ ਤੋਂ ਬਚਦੇ ਬਚਾਉਂਦੇ ਕਦੇ ਕਿਸੇ ਕਿਸੇ ਤਰੀਕੇ ਨਾਲ, ਕਦੇ ਕਿਸੇ ਤਰੀਕੇ ਦੇ ਨਾਲ, ਫਿਰ ਲੋਕਾਂ ਤੱਕ ਵੀ ਪਹੁੰਚਣਾ ਆ, ਸਮਰਥਕਾਂ ਨੂੰ ਵੀ ਥੋੜ੍ਹਾ ਜਿਹਾ ਜੋਸ਼ ਦੇਣਾ ਆ। ਸੋ ਮੇਨ ਇਹਦੇ 'ਚ ਕੰਚਨਪ੍ਰੀਤ ਦਾ ਜਿਹੜਾ ਇੱਕ ਕਿਰਦਾਰ ਸੀ ਸਿਆਸਤ ਵਾਲਾ, ਉਹ ਉੱਭਰ ਕੇ ਸਾਹਮਣੇ ਆਇਆ। ਤੇ ਮੈਨੂੰ ਇਹ ਲੱਗਦਾ ਕਿ ਜਿਸ ਤਰੀਕੇ ਦੀ ਪਰਫਾਰਮੈਂਸ ਹੈ ਦੋ ਹਜ਼ਾਰ ਸਤਾਈ ਦੇ ਵਿੱਚ ਬੀਬੀ ਰੰਧਾਵਾ ਦੀ ਸੀਟ ਤਾਂ ਪੱਕੀ ਆ ਉਮੀਦਵਾਰੀ, ਉਹ ਕਿਤੇ ਗਈ ਨਹੀਂ।
ਪੱਕੀ ਹੈ ਉਹ ਜੀ।
ਔਰ ਇਹ ਹੋ ਸਕਦਾ ਕਿ ਬੀਬੀ ਰੰਧਾਵਾ ਕਹਿਣ ਕਿ ਨਹੀਂ, ਮੇਰੀ ਥਾਂ ਤੇ ਕੰਚਨਪ੍ਰੀਤ ਮੇਰੀ ਬੇਟੀ ਖੜੂਗੀ, ਔਰ ਜੇ ਉਹ ਖੜਦੀ ਹੈ ਕੰਚਨਪ੍ਰੀਤ ਜਾਂ ਅਕਾਲੀ ਦਲ ਖੜਾਊਗਾ ਸਤਾਈ 'ਚ, ਤਾਂ ਬਹੁਤ ਜ਼ਿਆਦਾ ਚਾਂਸ ਹੋਰ ਵੱਧ ਜਾਣਗੇ। ਔਰ ਦੂਸਰੀ ਗੱਲ ਇਹ ਹੋ ਜੂਗੀ ਕਿ ਸਤਾਈ ਦੇ ਵਿੱਚ ਲੋਕਾਂ ਨੂੰ ਇਹ ਨਹੀਂ ਪਤਾ ਹੋਣਾ ਵੀ ਪਾਰਟੀ ਕਿਹੜੀ ਪਾਰਟੀ ਸਰਕਾਰ ਬਣਾ ਰਹੀ ਹੈ।
ਕਿਹੜੀ ਸਰਕਾਰ ਬਣੂ ਜਿਮਨੀ 'ਚ ਤਾਂ ਪ੍ਰਭਾਵ ਹੁੰਦਾ ਹੀ ਹੈ, ਜਿਹੜੀ ਸਰਕਾਰ ਸੱਤਾ 'ਚ ਹੁੰਦੀ ਆ ਉਹਦਾ ਪੂਰਾ।
ਜਿਵੇਂ ਹੁਣ ਜਿਮਨੀ ਚੋਣ ਦੇ ਵਿੱਚ, ਹਾਂ ਦੇਖੋ, ਉਹ ਤਾਂ ਤੁਸੀਂ ਵੀ ਜਾਂ ਮੈਂ ਵੀ ਵੋਟ ਪਾਉਂਗਾ, ਅਸੀਂ ਇਹੀ ਸੋਚਾਂਗੇ ਕਿ ਬਈ ਵੀ ਸਾਲ ਡੇਢ ਸਾਲ ਰਹਿੰਦਾ ਤੇ ਆਹ ਸਾਹਮਣੇ ਸਾਨੂੰ ਸਰਕਾਰ ਦਿਖ ਰਹੀ ਹੈ ਬੈਠੀ, ਜੇ ਇਸੇ ਸਰਕਾਰ ਦੇ ਵਿੱਚ ਅਸੀਂ ਐਮ ਐਲ ਏ ਬਣਾ ਕੇ ਭੇਜਾਂਗੇ, ਸਾਨੂੰ ਚਾਰ ਫੰਡ ਆਉਣਗੇ ਪੈਸਿਆਂ ਦੇ, ਸਾਡੇ ਹਲਕੇ ਦਾ ਥੋੜ੍ਹਾ ਜਿਹਾ ਵਿਕਾਸ ਹੋਊਗਾ।
ਹਾਂ ਵੀ ਜਿਹਦਾ ਹੈਗਾ ਕੰਮ ਕਰਾ ਲਈਏ ਜਿੰਨੀ ਦੇਰ ਹੈਗੇ ਆ, ਹੂੰ ਤਾਂ ਵਿਕਾਸ ਹੋ ਜਾਏਗਾ।
ਹੁਣ ਜੇ ਆਮ ਆਦਮੀ ਪਾਰਟੀ ਸਮਝੇ ਵੀ ਇਹ ਤਾਂ ਜੀ ਸੈਮੀ ਫਾਈਨਲ ਸੀ ਸਤਾਈ ਦਾ, ਅਸੀਂ ਜੇ ਇਹ ਜਿੱਤ ਲਈ ਤਾਂ ਸਤਾਈ 'ਚ ਵੀ ਜਿੱਤ ਲਾਂਗੇ, ਇਹ ਗਲਤ ਫਹਿਮੀ ਹੈ।
ਨਹੀਂ, ਇਹ ਪੰਜਾਬ ਦੇ ਲੋਕ ਆ ਜੀ, ਇਹ ਕਿਸੇ ਨੂੰ ਜ਼ਿਆਦਾ ਬਰਦਾਸ਼ਤ ਨਹੀਂ ਕਰਦੇ ਹੈਗੇ।
ਹਾਂ
ਵੀ ਜੇ ਤਾਂ ਚੱਲਣਗੇ ਸਹੀ ਫਿਰ ਤਾਂ ਦੇਖੋ, ਪਹਿਲਾਂ ਅਕਾਲੀ ਦਲ ਕਾਂਗਰਸ ਉਹ ਪੰਜ ਪੰਜ ਸਾਲ ਹੀ ਕੱਢਦੇ ਸੀਗੇ, ਵੱਧ ਨਹੀਂ ਕੱਢਦੇ ਸੀਗੇ।
ਹਾਂ ਇਹ ਇਹ ਹੂੰ ਹਾਂ ਨਹੀਂ ਕੱਢਦੇ ਸੀ,
ਜੇ ਇਹਨਾਂ ਨੇ ਦੁਬਾਰਾ ਰਿਪੀਟ ਮਾਰਨੀ ਆ ਤਾਂ ਇਹਨਾਂ ਨੂੰ ਕੰਮ ਕਰਕੇ ਦਿਖਾਣੇ ਪੈਣੇ ਆ।
ਕੰਮ ਕਰਕੇ ਦਿਖਾਉਣਾ ਪਊਗਾ। ਔਰ ਹਰੇ ਬਹੁਤ ਸਾਰੇ ਨੇ, ਇੱਕ ਜਿਹੜਾ ਮੇਨ ਬੀਬੀਆਂ ਵਾਲਾ ਹਜ਼ਾਰ ਰੁਪਇਆ, ਉਹ ਇੱਕ ਸਰਕਾਰ ਦੇ ਲਈ ਬਹੁਤ ਵੱਡੀ ਚੁਣੌਤੀ ਹੈ, ਕਿਉਂਕਿ ਕਈ ਸੌ ਹਜ਼ਾਰ ਕਰੋੜ ਦਾ ਇਹ ਮਾਮਲਾ ਹੈ, ਇਹ ਛੋਟਾ ਮੋਟਾ ਨਹੀਂ ਹੈ।
ਹਾਂ, ਚਾਰ ਚਾਰ ਸਾਲ ਲੰਘਣ ਵਾਲੇ ਇਹਨਾਂ ਦੇ ਹਲੇ ਤੱਕ ਕੋਈ ਬਜਟ
ਜੇ ਛੋਟਾ ਮੋਟਾ ਹੁੰਦਾ ਜਾਂ ਸੌ, ਦੋ ਸੌ ਜਾਂ ਹਜ਼ਾਰ, ਪੰਜ ਹਜ਼ਾਰ ਕਰੋੜ ਦਾ ਹੁੰਦਾ ਤਾਂ ਇਹ ਕਰ ਲੈਂਦੇ। ਪਰ
ਤੇ ਹਲੇ ਤਾਂ ਉਹ ਇੰਸ਼ੋਰੈਂਸ ਦਾ ਵੀ ਲੈ ਕੇ ਆ ਰਹੇ ਆ। ਇਹ ਕਹਿ ਰਹੇ ਵੀ ਦਸੰਬਰ 'ਚ ਇੰਸ਼ੋਰੈਂਸ ਸ਼ੁਰੂ ਕਰਨੀ ਅਸੀਂ, ਜਿਹੜੀ ਦਸ ਲੱਖ ਦੀ ਕਰਨੀ ਹੈ।
ਹਾਂ, ਜਿਹੜਾ ਦਸ ਲੱਖ ਦਾ ਦੇਖੋ ਉਹਦਾ ਵੀ ਬੋਝ ਵਧੂਗਾ।
ਬੋਝ ਵਧੂਗਾ,
ਔਰ ਹੁਣ ਤਾਂ ਗਰਮੀਆਂ ਸੀ, ਚਲੋ ਗਰਮੀਆਂ ਦੇ ਵਿੱਚ ਹਰ ਘਰ ਦਾ ਬਿੱਲ ਆ ਜਾਂਦਾ ਆ, ਸਰਦੀਆਂ ਦੇ ਵਿੱਚ ਉਹ ਕੰਜਪਸ਼ਨ ਘਟ ਜਾਂਦੀ ਹੈ ਤੇ ਉਹਦਾ ਵੀ ਫਿਰ ਹੋਰ ਲੋਡ ਵਧੂਗਾ ਸਰਕਾਰ ਦੇ ਖਜ਼ਾਨੇ ਤੇ।
ਲੋਡ ਵਧੂਗਾ।
ਪਲੱਸ ਜਿਹੜਾ ਪੀ ਆਰ ਟੀ ਸੀ ਬੱਸਾਂ 'ਚ ਬੀਬੀਆਂ ਦੀ ਟਿਕਟ ਫ੍ਰੀ ਹੈ, ਸੋ ਉਹਦਾ ਲੋਡ ਵਧੂਗਾ।
ਹਾਂ,
ਸੋ ਜਿਹੜੀਆਂ ਸਰਕਾਰਾਂ ਜਿੰਨਾ ਲੋਕਾਂ ਨੂੰ ਫ੍ਰੀ ਦਿੰਦੀਆਂ ਨੇ ਨਾ, ਉਹ ਖਜ਼ਾਨੇ ਤੇ ਆਪਣੇ ਤੇ ਵਾਰ ਕਰ ਰਹੀਆਂ ਨੇ। ਜਦੋਂ ਤੁਹਾਡਾ ਖਜ਼ਾਨੇ 'ਚ ਪੈਸਾ ਰਹੂਗਾ ਹੀ ਨਹੀਂ, ਤੁਸੀਂ ਡਿਵੈਲਪਮੈਂਟ ਸੂਬੇ ਦੀ ਕੀ ਕਰ ਲਓਗੇ?
ਕੀ ਕਰਨਾ
ਸੋ ਇਹ ਤਾਂ ਚਲੋ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸੋਚਣੀਆਂ ਚਾਹੀਦੀਆਂ ਨੇ। ਪਰ ਤਰਨ ਤਾਰਨ ਦੇ ਵਿੱਚ ਜਿਹੜੀ ਆਪਾਂ ਗੱਲ ਕਰਦੇ ਹਾਂ, ਕਿ ਦੋ ਨੰਬਰ ਤੇ ਆਉਣ ਵਾਲੀ ਪਾਰਟੀ ਦਾ ਇਹ ਮੰਨਿਆ ਜਾ ਰਿਹਾ ਸੀ ਕਿ ਉਹ ਸਤਾਈ ਚ ਕੁਛ ਨਾ ਕੁਛ ਕਰੂਗੀ।
ਥੋ ਮੈਂ ਤੁਹਾਡੀ ਗੱਲ ਕੱਟ ਰਿਹਾ ਰਾਓ ਜੀ, ਤੁਹਾਨੂੰ ਕੀ ਲੱਗਦਾ ਵੀ ਸਤਾਈ ਦੇ ਵਿੱਚ ਜੇ ਸਾਰੇ ਅਕਾਲੀ ਦਲ ਜਿਹੜੇ ਦੋ ਦਲ ਤਿੰਨ ਬਣੇ ਹੋਏ ਆ, ਜੇ ਇੱਕੋ ਹੀ ਛਤਰੀ ਥੱਲੇ ਆ ਜਾਣ ਤਾਂ ਤੁਹਾਨੂੰ ਕੀ ਲੱਗਦਾ ਵੀ ਇਹ ਫਿਰ ਇਹਨਾਂ ਦੀ ਸੱਤਾ ਆ ਸਕਦੀ ਆ, ਵੀ ਆਮ ਆਦਮੀ ਪਾਰਟੀ ਨੂੰ ਇਹ ਟੱਕਰ ਦੇ ਸਕਦੇ ਸੁਖਬੀਰ ਹੋਣੀ?
ਹਾਂ ਹੂੰ ਨਹੀਂ, ਬਿਲਕੁਲ ਦੇ ਸਕਦੇ ਨੇ। ਦੇਖੋ, ਗੱਲ ਤਾਂ ਉਹੀ ਹੋ ਗਈ ਨਾ ਵੀ ਪਹਿਲਾਂ ਕਿਹਾ ਕਿ ਸਾਰੀ ਪੰਥਕ ਵੋਟ, ਉਹ ਪਾਲੀ ਭੁਪਿੰਦਰ ਸਾਹਿਬ ਨੇ ਜਿਵੇਂ ਕਿਹਾ ਕਿ ਇਹ ਤਾਂ ਵੰਡੀ ਹੋਈ ਹੈ ਬਈ, ਜੇ ਤੁਸੀਂ ਐਦਾਂ ਹੀ ਵੰਡੇ ਰਹੋਗੇ ਫਿਰ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਕੋਈ ਤੁਸੀਂ ਕਹਿ ਦਿਓ ਕਿ ਅਸੀਂ ਪੰਥਕ ਉਮੀਦਵਾਰ ਨੂੰ ਜਿਤਾਉਣਾ ਆ।
ਵੱਡੀ ਵੀ ਤੁਸੀਂ
ਹਾਂ, ਕਦੇ-ਕਦੇ ਕਮਾਲ ਹੋ ਜਾਂਦੇ ਨੇ, ਜਿਵੇਂ ਚੌਵੀ ਚ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ ਤੇ ਫਰੀਦਕੋਟ ਤੋਂ ਉੱਧਰ ਸਰਬਜੀਤ ਸਿੰਘ ਖਾਲਸਾ ਨੂੰ ਜਿਤਾ ਗਏ।
ਹਾਂ
ਇਹ ਚੀਜ਼ਾਂ ਕਦੇ-ਕਦੇ ਕਮਾਲ ਹੋ ਜਾਂਦੇ ਨੇ, ਪਰ ਜੇ ਹਰ ਵਾਰ ਕਹੀਏ ਕਿ ਹਰ ਵਾਰ ਇਸ ਤਰੀਕੇ ਨਾਲ ਨਹੀਂ ਹੁੰਦਾ।
ਨਹੀਂ,
ਜੇ ਅਕਾਲੀ ਦਲ ਜਾਂ ਫਿਰ ਪੰਥਕ ਧਿਰਾਂ ਨੂੰ ਲੱਗਦਾ ਕਿ ਅਸੀਂ ਪੰਥਕ ਉਮੀਦਵਾਰ ਨੂੰ ਜਿਤਾਉਣਾ, ਤਾਂ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਜਿੰਨੇ ਗੁੱਟ ਬਣੇ ਨੇ ਉਹਨਾਂ ਨੂੰ ਇਕੱਠੇ ਹੋਣਾ ਪਊਗਾ।
ਤੁਹਾਡੇ ਹਿਸਾਬ ਨਾਲ ਕੀ ਲੱਗਦਾ ਵੀ ਇਸ ਤਾਰ ਨੂੰ ਇਕੱਠੀ ਕਰਨ ਵਾਸਤੇ ਕਿਹੜਾ ਨੁਮਾਇੰਦਾ ਜਿਹੜਾ ਜ਼ਿਆਦਾ ਜ਼ਰੂਰੀ ਆ ਵੀ ਉਹ ਸਾਰਿਆਂ ਨੂੰ ਇੱਕ ਛਤਰੀ ਥੱਲੇ ਲਿਆਏ?
ਹੂੰ ਨਹੀਂ, ਦੇਖੋ, ਇਕੱਠੇ ਹੋਣਗੇ ਇਹ ਤਾਂ ਨਹੀਂ ਲੱਗਦਾ, ਪੋਸੀਬਿਲਿਟੀ ਹੈ ਨਹੀਂ, ਕਿਉਂਕਿ ਵਾਰਿਸ ਪੰਜਾਬ ਦੇ ਜਿਹੜੀ ਅਕਾਲੀ ਦਲ ਹੈਗਾ, ਉਹ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਜਿਹੜਾ, ਉਹਨਾਂ ਦੇ ਨਾਲ ਉਹ ਪੈਚ ਨਹੀਂ ਕਰਨਗੇ, ਨਾ ਅਕਾਲੀ ਦਲ ਅੰਮ੍ਰਿਤਸਰ ਦੇ ਮਾਨ ਸਾਹਿਬ ਕਰਨਗੇ, ਠੀਕ ਹੈ ਜੀ। ਤੇ ਬਾਕੀ ਹੋਰ ਕੌਣ?
ਨਹੀਂ, ਜਿਵੇਂ ਹੁਣ ਚੰਦੂ ਮਾਜਰਾ ਹੋਣੀ, ਰਖੜੇ ਹੋਣੀ, ਇਹ ਗਏ ਆ, ਇਹੀ ਸੁਖਬੀਰ ਨਾਲ ਮਿਲ ਗਏ, ਤਾਂ ਤੁਹਾਨੂੰ ਕੀ ਲੱਗਦਾ ਵੀ ਅਕਾਲੀ ਦਲ ਜਿਹੜਾ ਹੈਗਾ ਆ ਉਹ ਮਜ਼ਬੂਤ ਹੋਏਗਾ?
ਹਾਂ, ਨਹੀਂ, ਦੇਖੋ, ਇਹਦੇ ਨਾਲ ਇਹਦੇ 'ਚ ਪਤਾ ਕੀ ਲੱਗ ਰਿਹਾ ਬੱਲੂ ਜੀ, ਕਿ ਇਹਦੇ ਵਿੱਚ ਜਿਹੜੇ ਚੰਦੂ ਮਾਜਰਾ ਸਾਹਿਬ ਜਾਂ ਸੁਰਜੀਤ ਸਿੰਘ ਰੱਖੜਾ ਜਾਂ ਜਿਹੜੇ ਪ੍ਰਧਾਨ ਨੇ ਹਰਪ੍ਰੀਤ ਸਿੰਘ ਹੋਰੀ, ਗਿਆਨੀ ਹਰਪ੍ਰੀਤ ਸਿੰਘ ਹੋਣੀ, ਉਹਨਾਂ ਦਾ ਜਿਹੜਾ ਧੜਾ ਸੀ, ਹੁਣ ਇਹਦੇ 'ਚ ਤੁਸੀਂ ਕਹਿ ਨਹੀਂ ਸਕਦੇ ਵੀ ਕਿਹਦੀ ਕਿੰਨੀ ਵੋਟ ਸੀਗੀ। ਮਨਦੀਪ ਸਿੰਘ ਨੂੰ ਵੋਟਾਂ ਪਈਆਂ ਨੇ ਨਾ ਸਾਰੀਆਂ, ਹੁਣ ਉਹ ਤਾਂ ਅਕਾਲੀ ਦਲ ਮਾਨ ਵੀ ਉਹਦੀ ਸਪੋਰਟ ਤੇ ਸੀ, ਵਾਰਿਸ ਪੰਜਾਬ ਦੇ ਵੀ ਸਪੋਰਟ ਤੇ ਸੀਗਾ।
ਹਾਂ ਹਾਂ ਸਪੋਰਟ ਸੀਗਾ।
ਹੁਣ ਇਹ 'ਚ ਤੁਸੀਂ ਕੀ ਅੰਦਾਜ਼ਾ ਲਾ ਸਕਦੇ ਹੋ ਕਿ ਜੀ ਚੰਦੂ ਮਾਜਰਾ ਜਾਂ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਪਾਰਟੀ ਹੈ ਉਹਦੇ ਪੱਖ 'ਚ ਕਿੰਨੀਆਂ ਵੋਟਾਂ ਮਨਦੀਪ ਸਿੰਘ ਨੂੰ ਪਈਆਂ, ਇਹ ਕਿਹਾ ਨਹੀਂ ਜਾ ਸਕਦਾ, ਇਹ ਕਿਹਾ ਨਹੀਂ ਜਾ ਸਕਦਾ।
ਇਹ ਕਹਿੰਦੇ
ਸੋ ਉਧਰ ਜਿਹੜਾ ਦੂਜੇ ਪਾਸੇ ਗੱਲ ਆ ਨਾ, ਉਸ ਉਹ ਅਕਾਲੀ ਦਲ ਜਾਂ ਸੁਖਬੀਰ ਸਿੰਘ ਬਾਦਲ ਹੁਣ ਤੱਕ ਇਹ ਕਰ ਚੁੱਕੇ ਨੇ ਕਿ ਜਿੱਥੇ ਜਿੱਥੇ ਹਲਕਿਆਂ ਦੇ ਆਗੂਆਂ ਨੇ ਬਗਾਵਤ ਕੀਤੀ, ਉੱਥੇ ਉਹਨਾਂ ਨੇ ਇੱਕ ਹੋਰ ਆਗੂ ਉੱਥੇ ਖੜਾ ਕਰਤਾ, ਨਵੇਂ ਆਗੂ ਲਾਤੇ।
ਨਵੇਂ ਆਗੂ ਲਾ ਤੇ ਜਿਹੜੇ
ਤੇ ਮੈਨੂੰ ਤਾਂ ਲੱਗਦਾ ਕਿ ਜੇ ਇਹ ਲੀਡਰ ਵਾਪਸ ਆਉਣ ਦੀ ਗੱਲ ਵੀ ਕਰਨਗੇ ਤਾਂ ਮੈਨੂੰ ਲੱਗਦਾ ਕਿ ਸੌਖੇ ਅਕਾਲੀ ਦਲ ਨਹੀਂ ਮੰਨੂਗਾ ਜਾਂ ਵਰਕਿੰਗ ਕਮੇਟੀ ਇਸ ਗੱਲ ਤੇ ਸਹਿਮਤ ਨਹੀਂ ਹੋਊਗੀ ਕਿ ਹੁਣ ਇਹਨਾਂ ਨੂੰ ਵਾਪਸ ਲੈ ਲਈਏ, ਕਿਉਂਕਿ ਡਰ ਇਹੀ ਸੀਗਾ ਅਕਾਲੀ ਦਲ ਨੂੰ ਜਾਂ ਸੁਖਬੀਰ ਬਾਦਲ ਨੂੰ ਇਸ ਚੋਣ ਦੇ ਵਿੱਚ ਕਿ ਯਾਰ ਉਧਰ ਤਿੰਨ ਪੰਥਕ ਧਿਰਾਂ ਇਕੱਠੀਆਂ ਨੇ ਤਾਂ ਇਹ ਇਕੱਲੇ ਸੀ, ਔਰ ਇਕੱਲੇ ਹੋ ਕੇ ਵੀ ਦੂਸਰੇ ਨੰਬਰ ਤੇ ਆਉਣਾ, ਤੀਹ ਹਜ਼ਾਰ ਸਾਢੇ ਤੀਹ ਹਜ਼ਾਰ ਵੋਟ ਲੈਣਾ, ਠੀਕ ਹੈ, ਇਹ ਇਹ ਬਹੁਤ ਵੱਡਾ ਫੈਕਟ ਹੈਗਾ ਇੱਕ ਇਸ ਚੋਣ ਦੇ ਵਿੱਚ।
ਇਹ ਇਕੱਲੇ ਨੇ,
ਔਰ ਸੁਖਬੀਰ ਸਿੰਘ ਬਾਦਲ ਦਾ ਜੇ ਕਰੀਏ ਤਾਂ ਅਕਾਲੀ ਦਲ ਦਾ ਇਹ 'ਚ ਕੌਨਫੀਡੈਂਸ ਵੱਧ ਗਿਆ। ਕੌਨਫੀਡੈਂਸ ਵਧਿਆ ਤੇ ਮੈਨੂੰ ਨਹੀਂ ਲੱਗਦਾ ਕਿ ਉਹ ਚੀਜ਼ਾਂ ਵਾਪਸ ਲੈਣਗੇ। ਉਹ ਜਿਹੜਾ ਪੈਚ ਅਪ ਉਹ ਇਹ ਕਿਸੇ ਤਰੀਕੇ ਨਾਲ ਹੁੰਦਾ ਦਿਖਾਈ ਤਾਂ ਨਹੀਂ ਦੇ ਰਿਹਾ, ਪਰ ਮਨਦੀਪ ਸਿੰਘ ਦਾ ਇਹ ਬਿਆਨ ਮੈਨੂੰ ਜ਼ਰੂਰ ਯਾਦ ਆ ਗਿਆ। ਮਨਦੀਪ ਸਿੰਘ ਨੇ ਚੋਣ ਹਾਰਨ ਤੋਂ ਬਾਅਦ ਬਿਆਨ ਦਿੱਤਾ, ਕਹਿੰਦੇ ਕਿ ਜੇ ਮੈਂ ਖੜਾ ਨਾ ਹੁੰਦਾ ਚੋਣ 'ਚ ਤਾਂ ਅਕਾਲੀ ਦਲ ਜਿੱਤ ਗਿਆ ਸੀ।
ਹਾਂ, ਉਹਨਾਂ ਨੇ ਉਹਨਾਂ ਨੇ ਇਹ ਵੀ ਕਿਹਾ ਵੀ ਸਾਰੇ ਅਕਾਲੀ ਦਲਾਂ ਨੂੰ ਇੱਕ ਥਾਂ ਤੇ ਇਕੱਠਾ ਹੋਣਾ ਚਾਹੀਦਾ ਹੈ, ਵੀ ਜਿਹੜੀ ਵੋਟਾਂ ਖਿੰਡੀਆਂ ਹੋਈਆਂ ਉਹ ਇੱਕ ਥਾਂ ਤੇ ਸਾਰੀਆਂ ਇਕੱਠੀਆਂ ਹੋ ਜਾਣ
ਹੁਣ ਤੁਸੀਂ ਇਹ ਤੇ ਹਿਸਾਬ ਲਾ ਲਓ। ਹਾਂ, ਕਿਹਾ ਤਾਂ ਹੈ, ਉਹੀ ਉਹੀ ਸ਼ੁਰੂ ਚ ਆਪਾਂ ਕਰਿਆ, ਪਰ ਉਹਦੀ ਪੋਸੀਬਿਲਿਟੀ ਨਹੀਂ ਨਾ ਸਾਨੂੰ ਨਜ਼ਰ ਆ ਰਹੀ। ਜੇ ਤੁਸੀਂ ਸੋਚਣਾ ਹੈ ਪੰਜਾਬ ਦੀ ਜਿਹੜੀ ਖੇਤਰੀ ਪਾਰਟੀਆਂ ਨੇ, ਜੇ ਉਹਦੇ ਬਾਰੇ ਸੋਚਣਾ ਫਿਰ ਤਾਂ ਤੁਹਾਨੂੰ ਹੋਣਾ ਪਊਗਾ ਇਕੱਠੇ, ਪਰ ਜੇ ਤੁਸੀਂ ਅੱਡ ਅੱਡ ਚੱਲਣਾ ਫਿਰ ਉਹੀ ਗੱਲ ਹੈ ਕਿ ਨਾ ਤੂੰ ਜਿੱਤੇ ਨਾ ਮੈਂ ਜਿੱਤਾਂ, ਉਹ
ਇਕੱਠੇ। ਮੈਂ ਜਿੱਤਾਂ ਬਸ ਉਹ ਆ ਜਿੰਨਾ ਕੁ ਹੁਣ ਫਰਕ ਰਹਿ ਗਿਆ ਐਵੇਂ ਫਰਕ ਤੇ ਸਾਰੇ ਰਹਿ ਜਾਣਗੇ, ਫਿਰ
ਹਾਂ ਉਹ ਉਹ ਸਾਰੇ ਫਰਕ ਰਹਿ ਜਾਣੇ ਤੇ ਫਿਰ ਇਸ ਕਰਕੇ ਦੂਜੀ ਪਾਰਟੀਆਂ ਨੂੰ ਉਹ ਫਾਇਦਾ ਮਿਲ ਜਾਂਦਾ। ਸੋ ਜੇ ਬਈ ਪੰਜਾਬ ਦੇ ਲੋਕਾਂ ਨੇ ਪੰਥਕ ਉਮੀਦਵਾਰ ਜਿਤਾਉਣੇ ਨੇ ਤਾਂ ਫਿਰ ਤੁਹਾਨੂੰ ਇੱਕ ਪਾਸੇ ਹੋ ਕੇ ਚੱਲਣਾ ਪਊਗਾ।
ਚੱਲਣਾ ਪਊਗਾ।
ਇਹ ਅੱਡ ਅੱਡ ਜਿਹੜੇ ਚੁੱਲ੍ਹੇ ਨੇ, ਜਿਵੇਂ ਅਕਾਲ ਤਖਤ ਸਾਹਿਬ ਤੋਂ ਫਰਮਾਨ ਹੋਇਆ ਸੀ ਵੀ ਚੁੱਲ੍ਹੇ ਸਮੇਟ ਲਓ, ਜੇ ਉਹ ਸਮੇਟੇ ਜਾਂਦੇ ਟਾਈਮ ਦੇ ਨਾਲ ਤਾਂ ਆਹੀ ਇਲੈਕਸ਼ਨ ਦੇ ਵਿੱਚ ਆਹੀ ਇਲੈਕਸ਼ਨ ਦੇ ਵਿੱਚ ਤੁਸੀਂ ਦੇਖੋ ਕਿ ਉਹੀ ਜਿਹੜੀ ਪੰਦਰਾਂ ਹਜ਼ਾਰ ਵੋਟ ਮਨਦੀਪ ਸਿੰਘ ਨੂੰ ਪਈ ਆ, ਸੋਲਾਂ ਹਜ਼ਾਰ, ਉਹ ਤੁਸੀਂ ਬੀਬੀ ਰੰਧਾਵਾ ਦੇ ਨਾਲ ਐਡ ਕਰ ਕਰ ਲਓ ਤੇ ਉਹ ਕਿੱਥੇ ਪੰਤਾਲੀ ਹਜ਼ਾਰ ਪਲੱਸ ਵੋਟ ਗਈ।
ਤਾਂ ਅੱਜ ਇਹ ਪੋਜੀਸ਼ਨ ਕੁਝ ਹੋਰ ਹੋਣੀ ਸੀ ਇਲੈਕਸ਼ਨ ਦੀ, ਉਧਰ ਪੈ ਜਾਣੀ ਸੀ, ਉਹ ਜਾਂਦੀ ਹੈ।
ਸੋ ਇਹ ਇਹ ਜ਼ਰੂਰੀ ਆ ਜੇ ਲੋਕਾਂ ਨੇ ਕਰਨਾ ਤਾਂ ਇਹ ਸਾਰੀਆਂ ਸਾਰੀਆਂ ਜਿਹੜੀਆਂ ਪੰਥਕ ਜਮਾਤਾਂ ਸਾਡੀਆਂ, ਇਹਨਾਂ ਨੂੰ ਇੱਕ ਛਤਰੀ ਦੇ ਹੇਠਾਂ ਆਉਣਾ ਪਊਗਾ। ਉਹ ਤੁਸੀਂ ਆਪ ਦੇਖੋ ਕਿਸ ਤਰੀਕੇ ਦੇ ਨਾਲ। ਬਾਕੀ ਦੂਸਰੀ ਆਪਸ਼ਨ ਜਿਹੜੀ ਪਹਿਲਾਂ ਵਾਲੀ ਜਿਹੜੀ ਚੱਲਦੀ ਸੀ ਵੀ ਅਕਾਲੀ ਦਲ ਤੇ ਬੀਜੇਪੀ ਜੇਕਰ ਗੱਠਜੋੜ ਕਰ ਲੈਣ, ਹੁਣ ਬੀਜੇਪੀ ਦੀ ਤਾਂ ਜ਼ਮਾਨਤ ਵੀ ਇਸ ਇਹਦੇ ਵਿੱਚ ਜ਼ਬਤ ਹੋ ਗਈ।
ਨਹੀਂ ਜ਼ਬਤ ਹੋ ਗਈ।
ਹਾਲਾਂ
ਪਰ ਰਾਓ ਜੀ ਤੁਸੀਂ ਇਹ ਦੇਖੋ ਬਿਹਾਰ ਦੇ ਵਿੱਚ ਦੇਖੋ ਤੁਸੀਂ ਕੀ ਹਾਲ ਹੋਇਆ ਹੈ।
ਨਹੀਂ, ਬਿਹਾਰ 'ਚ ਤਾਂ ਚਲੋ ਦੇਖੋ, ਬਿਹਾਰ 'ਚ ਤਾਂ ਬੀਜੇਪੀ ਅੱਗੇ ਚਲੇਗੀ ਨਾ, ਉਹ ਤਾਂ ਨਿਤਿਸ਼ ਦੀ ਪਾਰਟੀ ਨੂੰ ਵੀ ਪਿੱਛੇ ਛੱਡ ਗਏ ਆਪਣੇ ਅਲਾਈਅੰਸ ਨੂੰ।
ਹਾਂ ਹਾਂ ਉਹ ਪਰ ਗੱਲ ਇਹ ਹੈ ਵੀ ਬੀਜੇਪੀ ਜਿਹਦੇ ਨਾਲ ਜਾਂਦੀ ਆ ਉਹਨੇ ਕਿਸੇ ਨੂੰ ਛੱਡਿਆ ਨਹੀਂ ਅੱਜ ਤੱਕ।
ਹੂੰ ਛੱਡਿਆ ਨਹੀਂ। ਔਰ ਬੀਜੇਪੀ ਨੇ ਇਹ ਕਹਿਣਾ ਇੱਥੇ ਆ ਕੇ ਕਿ ਦੇਖੋ ਜੀ ਇਹ ਤਾਂ ਪੰਥਕ ਹੈ ਹੀ, ਪੰਥਕ ਸੀਟ ਸੀ।
ਹਾਂ
ਹੁਣ ਸਾਡੇ ਜੇ ਹੁਸ਼ਿਆਰਪੁਰ ਹੁੰਦਾ, ਹੁਸ਼ਿਆਰਪੁਰ ਜ਼ਿਲ੍ਹੇ ਦੀ ਕੋਈ ਸੀਟ ਹੁੰਦੀ ਤਾਂ ਫਿਰ ਉੱਥੇ ਸਾਡੇ ਨਾਲ ਗੱਲ ਕਰਦੇ, ਕਿਉਂਕਿ ਉੱਧਰ ਬੀਜੇਪੀ ਦੀ ਵੋਟ ਹੈ।
ਵੀ
ਸੋ ਬੀਜੇਪੀ ਦੇ ਕੋਲੇ ਇੱਕ ਬਹਾਨਾ ਹੈਗਾ ਕਿ ਇਹ ਤਾਂ ਪੰਥਕ ਸੀਟ ਸੀ ਜੀ, ਤਾਂ ਕਰਕੇ ਸਾਡੀ ਜ਼ਮਾਨਤ ਵੀ ਜ਼ਬਤ ਹੋ ਗਈ। ਪਰ ਇਹ ਬੀਜੇਪੀ ਨੂੰ ਵੀ ਸਮਝਣਾ ਪਊਗਾ। ਹੁਣ ਰਵਨੀਤ ਬਿੱਟੂ ਉਹਨਾਂ ਦਾ ਥੋੜ੍ਹੇ ਦਿਨ ਪਹਿਲਾਂ ਹੀ ਬਿਆਨ ਆ ਕੇ ਹਟਿਆ, ਉਹ ਕਹਿੰਦੇ ਕਿ ਨਹੀਂ ਕਰਨਾ ਅਸੀਂ ਅਕਾਲੀ ਦੇ ਦਲ ਦੇ ਨਾਲ ਪੈਚ ਅਪ, ਗੱਠਜੋੜ ਨਹੀਂ ਕਰਨਾ।
ਨਹੀਂ ਉਹ
ਔਰ ਜੇ ਨਹੀਂ ਕਰਨਗੇ ਤਾਂ ਉਹ ਤਾਂ ਪਤਾ ਹੀ ਹੈ ਵੀ ਕੁਝ ਬਣਨਾ ਨਹੀਂ।
ਕੁਛ ਨਹੀਂ ਬਣਨਾ।
ਪਰ ਹਾਂ, ਜੇ ਇਹ ਹੁੰਦਾ ਗੱਠਜੋੜ ਤਾਂ ਸੁਭਾਅ ਬਹੁਤ ਚਾਂਸਸ ਹੈਗੇ ਨੇ ਕਿ ਦੋ ਹਜ਼ਾਰ ਸਤਾਈ ਚ ਇਹ ਗੱਠਜੋੜ ਫਿਰ ਸਰਕਾਰ ਬਣਾਉਣ ਦੇ ਬਹੁਤ ਨੇੜੇ ਆ ਸਕਦਾ।
ਪਹਿਲਾਂ ਵੀ ਇਹ ਬਣਾਉਂਦੇ ਹੀ ਰਹੇ ਆ ਜੀ, ਬਾਦਲ ਸਾਹਿਬ ਦੇ ਟਾਈਮ ਬਣਦੀ ਰਹੀ ਹੈ, ਤਾਂ ਬਾਦਲ ਸਾਹਿਬ ਦੇ ਹੁਣ ਜਾਣ ਤੋਂ ਬਾਅਦ ਥੋੜ੍ਹਾ ਜਿਹਾ ਇਹਨਾਂ ਦਾ ਅੜਿੰਗ ਬੜਿੰਗ ਜੀ ਹੋਈ ਆ, ਨਹੀਂ ਤਾਂ ਪਹਿਲਾਂ ਬਾਦਲ ਸਾਹਿਬ ਨਾਲ ਚੱਲਦੇ ਹੀ ਰਹੇ ਆ, ਇੱਕ ਦੂਜੇ ਨਾਲ ਮਿਲ ਕੇ ਕਰਦੇ ਰਹੇ ਆ, ਸਰਕਾਰ ਚਲਾਉਂਦੇ ਰਹੇ ਆ।
ਬਿਲਕੁਲ। ਹੂੰ ਹੂੰ ਬਿਲਕੁਲ।
ਆਉਣ ਵਾਲੇ ਟਾਈਮ 'ਚ ਹੁਣ ਦੇਖੋ ਸੁਖਬੀਰ ਬਾਦਲ ਕੀ ਸੋਚਦੇ ਆ ਵੀ ਇਹਨਾਂ ਨਾਲ ਜਾਣਾ ਕਿ ਨਹੀਂ ਜਾਣਾ, ਕਿਉਂਕਿ ਜਿਹੜੇ ਪਿੱਛੇ ਪਾਣੀਆਂ ਦੇ ਮੁੱਦੇ ਹੋਏ, ਹੋਰ ਮੁੱਦੇ ਹੋਏ, ਐਸ ਵਾਈ ਐਲ ਦਾ ਮੁੱਦਾ ਹੋਇਆ, ਉਹਦੇ ਕਰਕੇ ਇਹਨਾਂ ਨੇ ਉਹਨਾਂ ਤੋਂ ਸਮਰਥਨ ਵਾਪਸ ਲਿਆ ਸੀਗਾ ਵੀ ਅਸੀਂ ਤੁਹਾਡੇ ਨਾਲ ਨਹੀਂ ਜਾਣਾ ਹੈਗਾ, ਪੰਜਾਬ ਦੇ ਲੋਕਾਂ ਨਾਲ ਖੜ੍ਹਨਾ ਆ।
ਹੂੰ ਹੂੰ ਹਾਂ ਬਿਲਕੁਲ, ਉਹ ਉਹ ਵੀ ਦੇਖੋ ਇੱਕ ਦੇਖੋ, ਬੇਸ਼ੱਕ ਚਾਹੇ ਸੁਖਬੀਰ ਬਾਦਲ ਜਾਂ ਅਕਾਲੀ ਦਲ ਜਾਣਾ ਚਾਹੁੰਦਾ ਹੋਵੇ ਬੀਜੇਪੀ ਦੇ ਨਾਲ, ਪਰ ਉਹਨਾਂ ਦੇ ਕੋਲ ਹਜੇ ਕੋਈ ਰਾਹ ਨਹੀਂ ਹੈਗਾ, ਕੋਈ ਬਹਾਨਾ ਨਹੀਂ ਹੈਗਾ। ਔਰ ਇਹ ਜੇ ਕੁਝ ਬਣੂਗੀ ਵੀ ਤਾਂ ਅਕਾਲੀ ਦਲ ਇਹ ਕਹਿ ਰਿਹਾ ਕਿ ਬੰਦੀ ਸਿੰਘ ਤੁਸੀਂ ਰਿਹਾ ਕਰ ਦਿਓ, ਫਿਰ ਅਸੀਂ ਪੈਚਅਪ ਕਰ ਲਾਂਗੇ, ਜਾਂ ਹੋਰ ਜਿਹੜੇ ਪੰਜਾਬ ਦੇ ਮਸਲੇ ਨੇ।
ਤੁਹਾਨੂੰ ਲੱਗਦਾ ਵੀ ਇਹ ਰਾਓ ਜੀ ਵੀ ਬੰਦੀ ਸਿੰਘ ਰਿਹਾ ਕਰ ਦੇਣਗੇ ਇਹ, ਜਿਨ੍ਹਾਂ ਦੀ ਸਜ਼ਾਵਾਂ ਸਾਰੀਆਂ ਪੂਰੀਆਂ ਹੋਈਆਂ ਪਈਆਂ?
ਬਿਲਕੁਲ ਕਰ ਸਕਦੇ, ਹਾਂ
ਅਕਾਲੀ ਦਲ ਨੂੰ ਜਦ ਵੀ ਚਾਹੀਦਾ ਸੀਗਾ, ਜਦ ਇਹਨਾਂ ਦੇ ਨਾਲ ਭਾਈਵਾਲ ਸੀਗੀ, ਜਦ ਇਹਨਾਂ ਨੇ ਕਿਹਾ ਨਹੀਂ।
ਕਰ ਸਕਦੇ ਨਹੀਂ। ਤੁਸੀਂ ਇਹ ਦੇਖੋ ਬੱਲੂ ਜੀ ਕਿ ਕਰੂਗੀ ਬੀਜੇਪੀ, ਕਰੂਗੀ, ਚਾਹੇ ਇਕੱਲੀ ਇਲੈਕਸ਼ਨ ਲੜੇ ਤਾਂ ਵੀ ਬੀਜੇਪੀ ਨੂੰ ਕਰਨਾ ਪਊਗਾ ਇਹ, ਜੇ ਅਕਾਲੀ ਦਲ ਦੇ ਨਾਲ ਗੱਠਜੋੜ ਕਰਕੇ ਕਰੇ ਤਾਂ ਵੀ ਇਹ ਫੈਸਲਾ ਕਰਨਾ ਪਊਗਾ, ਕਿਉਂਕਿ ਬੀਜੇਪੀ ਨੂੰ ਪੰਜਾਬ ਦੇ ਵਿੱਚ ਜਿੱਤਣ ਦੇ ਲਈ ਪਹਿਲਾਂ ਪੰਜਾਬ ਦੇ ਲੋਕਾਂ ਦਾ ਦਿਲ ਜਿੱਤਣਾ ਪਊਗਾ। ਉਹ ਦਿਲ ਜਿੱਤਿਆ ਕਿਵੇਂ ਜਾਊਗਾ? ਜੇ ਬੰਦੀ ਸਿੰਘਾਂ ਨੂੰ ਰਿਹਾ ਕਰਦੀ ਹੈ, ਜੇ ਰਿਹਾ ਕਰ ਜਾਂਦੀ ਹੈ ਤਾਂ ਕਾਫੀ ਹੱਦ ਤੱਕ ਇਹਦਾ ਫਾਇਦਾ ਬੀਜੇਪੀ ਨੂੰ ਮਿਲੂਗਾ।